ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਹੂੰ
ਨਾ ਨਾ,
ਹਾਂ
ਹਾਂ, ਜਿਹੜੀ ਗੱਲ ਕਹਿੰਦੇ ਜਮਾਂ ਨੀ ਮੋੜਦੀ ਤਿੰਨਾਂ ਚਾਰਾਂ ਦਾ।
ਕੰਮ ਨੂੰ ਭਾਈ ਦੋ ਵਰਗੀ ਆ।
ਹੂੰ
ਹਾਂ, ਇਹਨੂੰ ਕਹਿ ਭਾਈ ਆਪਦੇ ਬੰਦੇ ਨੂੰ ਚਾਹੇ ਕਿਸੇ ਟਾਈਮ ਰੋਟੀ ਮੰਗਰੋ ਦੇਈ।
ਹੂੰ
ਹਾਂ, ਆਉਂਦਾ ਉੱਠ ਕੜਾ ਪਿਸ਼ਾਬ ਕਰਨ।
ਲੈ ਉਹ ਵੀ ਆ ਗਿਆ ਸਹੁਰਾ ਵੀ ਇਹਦਾ। ਆ
ਆ ਛੂਟ ਤਾਂ ਭਾਈ ਛਿੰਦਰੇ ਫਿਰ ਸਾਡੇ ਕੰਮ ਵਾਲੀ ਸੋਹਰੇ ਨਾਲ ਦਾ ਪਾਇਆ ਹੈ।
ਤੂੰ ਝੂਠ ਤੋਂ ਕੀ ਲੈਣਾ ਯਾਰ?
ਹਾਂ, ਇਹ ਤਾਂ ਵੇ ਭਰ ਲੈਣ ਦੇ ਤਰੀਫਾਂ ਮੇਰੀਆਂ
ਇਹਨੂੰ ਗੱਲ
ਹੋਰ
ਰੁੜਨਾ।
ਇਹ ਤਾਂ ਪੈਂਤੀ ਸੌ ਦਾ ਸੂਟ ਬਣਿਆ ਸੀ, ਸਾਡੀ ਖੁਸ਼ੀ ਦੇ ਵਿਆਹ ਵੇਲੇ ਲੈਤਾ ਸੀਗਾ।
ਗੱਲ ਕਰਦੇ ਆ।
ਹਾਂ
ਨਾ ਤੂੰ
ਪੈਂਤੀ ਸੌ ਦਾ
ਹਾਂ,
ਹਾਂ,
ਲੈ ਕਰ ਲੈ ਕਰ ਲੈ।
ਹੋਰ ਇਹ ਤਾਂ ਮੇਰੀ ਮਾਂ ਇਹ ਤਾਂ ਮੇਰੀ ਮਾਂ ਵਿਆਹ ਸ਼ਾਦੀ ਜੀ ਪਾਉਂਦੀ ਐ।
ਇਹ ਤਾਂ ਫਿਰ ਮੈਨੂੰ ਐਂ ਲੱਗਦਾ ਨਾਲਾ ਵੀ ਰੇਸ਼ਮੀ ਹੋਊ ਜਿਹੜਾ ਏਡਾ ਮਹਿੰਗਾ।
ਹੂੰ
ਉਹ ਨਹੀਂ,
ਹਾਂ,
ਮਾਰਦੇ ਹੁਣ ਤੇਰੀ ਨਾਲੇ ਤੱਕ ਨਿਗਾਹ ਲੱਗ ਗਈ ਕੰਜਰਾ।
ਨਹੀਂ ਗੱਲ ਕਰਨ ਚ
ਹਾਂ
ਮੇਰੇ ਪਾਪੇ ਨੇ ਸੁਭਾਅ, ਮੇਰੇ ਪਾਪੇ ਨੇ ਵੀ ਦਿਲ ਚ ਕੁਛ ਨਹੀਂ।
ਆ ਚੱਲ ਕੋੜ ਕੁੜਮਣੀ ਤਾਂ ਸਾਲੀਆਂ ਵਰਗੀ ਹੁੰਦੀ ਆ, ਘਰ ਲੈਣ ਦੀ ਮਜ਼ਾਕ ਮਾ
ਕਰਨ ਚ ਆ ਜਾਂਦਾ। ਹਾਂ,
ਹਾਂ
ਅੱਜ ਦੀ ਆਈ ਹੋਈ ਨੇ ਖਣੀ ਕਦੋਂ ਆਉਣਾਗਾ।
ਫਿਰ ਐਂ ਕਰ, ਜਵਾਕਾਂ ਨੂੰ ਕਰਨ ਦੇ ਗੱਲਾਂ ਬਾਤਾਂ, ਆਪਾਂ ਉੱਥੇ ਸਿਆਣੇ ਬੰਦੇ ਬਹਿ ਜਾਂਦੇ।
ਹਾਂ,
ਅੱਛਾ,
ਚੱਲ ਕੋਈ ਨਾ, ਇੱਥੇ ਟੱਬਰ 'ਚ ਬੈਠ ਕੇ ਖੁਸ਼ ਹੋਈਦਾ ਗਾ।
ਨਾ ਬਹਿ ਜਾ ਬੇਬੇ, ਤੂੰ ਵੀ ਬਾਹਲੀ ਚੱਸ ਕਰਦੀ ਆ।
ਹਾਂ
ਉਹ ਤਾਂ
ਚੱਲ ਕੋਈ ਨਾ, ਬਾਈ ਜੂਗੀ ਫੇਰ ਕੀ ਉਹਦਾ ਮੇਰੇ ਭਾਈਆਂ ਵਰਗਾ।
ਹਾਂ ਨਾ ਨਾ ਬਹਿ ਜਾ।
ਹਾਂ
ਇਹਨਾਂ ਨੂੰ ਕੀ ਪਤਾ ਸਕੀਰੀਆਂ ਦਾ।
ਕਹਿ ਕਹਿੰਦੀ ਤੂੰ ਵੀ ਕਹਿੰਦੀ ਆ ਕਿ ਕਰ ਲੈਂਦੇ ਤਰੀਫਾਂ, ਕਰੀ ਜਾਊ ਉੱਥੇ ਬੈਠਾ ਕਰ ਲੋ।
ਵਾਹ ਬਈ ਜਨਾਨੀ ਤਾਂ ਜਾਂ ਸੂਟਾਂ ਦੀ ਭੁੱਖੀ ਹੁੰਦੀ ਜਾਂ ਤਾਰੀਫਾਂ ਦੀ, ਹੋਰ ਜਨਾਨੀ ਨੂੰ ਕੀ ਬੰਜ
ਹੂੰ
ਨਾ
ਹੋਰ ਹੋਰ
ਚਾਹੀਦਾ।
ਸਹੀ ਗੱਲ ਆ ਭਾਈ।
ਹਾਂ
ਹੈ ਤਾਂ ਓਏ, ਹੋਰ ਕਰਦੇ ਕੋਈ ਤਾਰੀਫ ਰਹਿੰਦੀ ਆ ਤਾਂ।
ਹੈਂ, ਤਾਰੀਫ ਤਾਂ ਕਾਹਦੀ ਯਾਰ, ਪਾਲਿਆ ਤੂੰ ਤਾਂ ਪੁੱਠੇ ਮਰਨਾ ਯਾਰ।
ਹੋ ਹਾਂ, ਪੁੱਠੇ ਜਾਣਾ ਨਾਲੇ ਹੋਰ
ਮਾਂ, ਤੂੰ ਤਾਂ ਤੈਨੂੰ ਤਾਂ ਐਂ ਲੱਗਦਾ ਤੈਨੂੰ ਤਾਂ ਖੁਸ਼ੀ ਚੜੀ ਪਈ ਐ, ਤੂੰ ਤਾਂ ਫਟ ਫਟ ਗੱਲਾਂ ਵਾਲੀ।
ਲੈ
ਨੂੰਹ ਦੀ ਤਾਂ ਸੰਗ ਮੰਨ ਲੈ ਮਾੜੀ ਮੋਟੀ ਯਾਰ।
ਨੂੰਹ ਦੇ ਸੰਗ ਨੂੰ ਮੈਂ ਭਾਈ ਮਾੜਾ ਬੋਲਿਆ ਕੋਈ?
ਹੂੰ
ਨਾ ਤੂੰ ਕਿੱਥੇ ਮਾੜਾ ਬੋਲਦਾ ਬਾਈ।
ਐਵੇਂ ਨਾ ਬਾਪੂ ਜੀ ਨੂੰ ਨਿੰਦੀ ਜਾਇਆ ਕਰੋ, ਸਿਆਣਾ ਵਿਆਣਾ ਬਾਪੂ ਜੀ।
ਹਾਂ,
ਚੱਲ ਕੋਈ ਨਾ, ਮਾਰ
ਹਾਂ,
ਤੂੰ ਐਂ ਲਾ ਲੈ, ਜਦੋਂ ਪਹਿਲਾਂ ਆਈ ਖਣੀ ਤਾਂ ਭਾਈ ਰੋਗਣ ਕਰਕੇ ਪਥਰੀ ਦੀ ਹੋਰ ਸੀ, ਹੁਣ ਚਿਹਰਾ ਦੇਖ ਲੈ, ਨੂਰ ਗੱਲਾਂ ਚੋਂ ਚਿਉਂਦਾ ਹੈ।
ਲਓ ਗੱਲਾਂ, ਮੈਂ ਤਾਂ ਕੀ ਆ। ਹਾਂ ਹਾਂ ਹੂੰ ਨਾ ਹੁਣ ਤਾਂ ਫਰਕ ਹੈ। ਹਾਂ ਇਹ ਤਾਂ ਗੱਲ ਹੈਗੀ ਤਾਂ।
ਹਾਂ, ਦੇਖ ਲੈ।
ਬੇ ਮੇਰੀ ਗੱਲ ਸੁਣ, ਮੈਂ ਤਾਂ ਤੇਰਾ ਨੂਰ ਚੜ ਗਿਆ ਕੜਮਾ।
ਹੂੰ, ਆ ਹੁੰਦਾ ਹੀ ਆ ਭਾਈ, ਹੁੰਦਾ
ਹੂੰ
ਹਾਂ, ਨਾਲੇ ਮੇਰੀ ਗੱਲ ਸੁਣ ਭਾਈ, ਤੂੰ ਤੇਰੀਆਂ ਅੱਖਾਂ ਦਾ ਕਰਾ ਆਪਰੇਸ਼ਨ।
ਹੀ ਆ ਆਪਦੇ ਭਰਪੇ ਦਾ। ਅੱਛਾ,
ਹਾਂ, ਇੰਨਾ ਤੈਨੂੰ ਰੱਬ ਨੇ ਰੂਪ ਦਿੱਤਾ ਤੇ ਤੂੰ ਇਹ ਤਾਂ ਐਂ ਜਿਵੇਂ ਚੰਦ ਨੂੰ ਗ੍ਰਹਿਣ ਲੱਗਿਆ ਹੁੰਦਾਗਾ, ਐਨਕਾਂ ਲਾ ਕੇ ਕਾਲੀਆਂ।
ਓਏ ਉਹ ਤੇਰੀ ਗੱਲ ਮੰਨ।
ਲੈ ਬਾਪੂ ਜੀ ਨੂੰ ਐ ਵੀ ਕਿਹਾ ਕਿ ਹੁਣ ਤਾਂ ਕੀ ਕਹਿੰਦੇ ਹੁੰਦੇ ਗੋਡੇ ਵੀ ਫ੍ਰੀ ਚ ਪੈ ਜਾਂਦੇ ਆ।
ਹਾਂ,
ਹਾਂ, ਹੁਣ ਤਾਂ ਪੰਜ ਲੱਖ ਵਾਲਾ ਕਾਰਡ ਚੱਲਦਾ।
ਉਹ ਮੈਂ ਕਰਾ ਕੇ ਰਾਜੀ ਨੇ, ਇਹਨਾਂ ਨੇ ਤਾਂ ਬਾਲੇ ਵਾਰੀ ਕਹਿਤਾ, ਮੁੱਲ ਦੀ ਚੀਜ਼ ਕੰਮ ਨਹੀਂ ਦਿੰਦੀ ਹੁੰਦੀ। ਮੈਂ ਤੈਨੂੰ ਦੱਸਾਂ ਗੱਲ।
ਮੁੱਲ ਦੀ ਖਾਣ ਨੂੰ ਕੰਮ ਦਿੰਦੀ ਆ, ਜਿਹੜੀ ਆਪਦੀ ਚੀਜ਼ ਨੇ ਕੰਮ ਦੇਣਾ।
ਹਾਂ, ਆਪਦੀ ਚੀਜ਼ ਨੇ ਕੰਮ ਦੇਣਾ ਹੈ।
ਮੈਂ ਮੈਂ ਤਾਂ ਮੈਂ ਤਾਂ ਹਿਸਾਬ ਜਿਹਾ ਲਾਇਆ ਵੀ ਤੇਰੇ ਨਾਲ ਐਵੇਂ ਹੀ ਲੜੀ ਜਾਂਦਾ, ਇਹ ਵੀ ਪੂਰੀ ਚੱਕਵੀਂ ਆ ਨਾ।
ਹਾਂ, ਕੀ ਕਹਿਣਾ ਪੁੱਤ, ਉੱਚੀ
ਲੈ ਹੋ,
ਹੈਂ ਕੁਛ ਨਹੀਂ ਇਹ ਤਾਂ।
ਬੋਲ, ਮੈਨੂੰ ਸੁਣਿਆ ਨਹੀਂ।
ਇਹ ਕਹਿੰਦਾ ਕਿ ਮੇਰੀ ਬੇਬੇ ਬਾਹਲਾ ਬੋਲਦੇ। ਮੈਂ ਕਿਹਾ ਪਹਿਲਾਂ ਬੁੜੀਆਂ ਨਾ ਬੋਲ ਵਿਗਾੜ ਸੀ,
ਹਾਂ
ਹਾਂ,
ਹਾਂ
ਬੋਲਦੀਆਂ ਸੀ ਉੱਚਾ।
ਮੈਂ ਤਾਂ ਪੁੱਤ ਬੋਲਣ ਚ ਬਸੱਕ ਕੌੜੀਆਂ ਗਈ,
ਹਾਂ,
ਹਾਂ ਆਹੀ ਗੱਲ ਕੀਤੀ ਹੈ।
ਦਿਲ ਤਾਂ ਮੇਰਾ ਸ਼ਾਇਦ ਵਾਂਗੂ ਮਿੱਠਾ ਖੰਡ ਵਾਂਗੂ।
ਹਾਂ,
ਬਾਹਲਾ ਬਾਹਲਾ ਭਾਈ ਬਹੁਤ ਕੰਮ ਕਰਿਆ ਮੈਂ ਕਹਿ ਦਈਏ ਇੱਥੇ ਭਾਈ ਆ ਜਾਂਦੀ
ਹਾਂ,
ਜਿਹੜੀ ਮੇ ਜਿਹੜਾ ਮੇਰੀ ਮਾਂ ਦਾ ਕਿਸੇ ਨੇ ਦਿਲ ਜਿੱਤ ਲਿਆ, ਹਾਂ
ਵਿਚਾਰੀ। ਹਾਂ,
ਸਮਝ ਸਭ ਕੁਛ ਉਸੇ ਨੂੰ ਰਾਜ ਭਾਗ
ਹਾਂ ਉਸੇ ਨੂੰ।
ਦਿਲ
ਸਮਾ ਦਿੰਦੀਆਂ ਮੈਂ ਤਾਂ।
ਤੂੰ
ਤਾਂ ਮੇਲਾ ਜੁੱਤੀ ਲਉਤਾ ਆ।
ਸਾਡਾ ਤਾਂ ਮਾਮਾ ਧੀਆਂ ਦਾ ਨਾਮ ਬਣਿਆ ਹੋਇਆ ਹੈਗਾ ਪਿੰਡ 'ਚ।
ਹਾਂ
ਊਂ ਤਾਂ
ਹਾਂ,
ਹਾਂ
ਦੇਖ ਕੇ ਹਾਂ ਤਾਂ ਫਿਰ
ਕੋਈ ਮਾੜਾ ਮੰਗਤਾ ਆ ਜੇ, ਕੋਈ ਹੋਰ ਆ ਜੇ, ਅਸੀਂ ਕਦੇ ਖਾਲੀ ਨਹੀਂ ਮੋੜਿਆ ਦਰ ਤੋਂ ਸਾਡੇ।
ਆ ਇਹ ਲੱਖ ਰੁਪਏ ਦੀ ਗੱਲ ਆ ਤੇਰੀ।
ਹਾਂ,
ਹਾਂ, ਡਰ ਤੋਂ ਨਾ ਮੋੜੇ।
ਨਾ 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 ਨਾ।
ਇੱਕ ਗੱਲ ਆ ਛਿੰਦਰੇ ਭਾਈ, ਨੂੰ ਬੈਠੀ ਆ ਮੁੰਡਾ, ਫਿਰ ਕੁਛ ਆਖਣ ਤੜਕੇ ਨਾ ਆਪਣੇ ਮੇਲਾ ਭਰਦਾ, ਨਾਲੇ ਤਾਂ ਮਿੱਟੀ ਕੱਢਿਆ, ਨਾਲੇ ਤੇਰੇ ਚੂੜੀਆਂ ਪਵਾ ਲਿਆ ਨਾ, ਖਾਲੀ ਹੱਥ ਪਾਈ।
ਹਾਂ ਹਾਂ, ਬੇ ਮਰ ਜੇ, ਮੈਂ ਹੁਣ ਬੁੱਢੀ ਉਮਰ ਚੂੜੀਆਂ ਪਾਉਂਦੀ ਸੋਹਣੀ ਲੱਗੂ? ਊਂ ਦੇ ਕੋਈ ਜਿਹੜਾ ਤੂੰ ਦੇਣੇ ਨੂੰ ਦੋ ਰੁਪਈਏ ਮੈਨੂੰ ਜਾਂਦੀ ਨੂੰ ਆ।
ਉਹ ਤਾਂ ਤੇਰੀ ਮਰਜ਼ੀ ਆ ਗੱਲ ਕਰਨ ਦੀ ਆ।
ਹਾਂ,
ਨਾ ਪਵਾ ਦੀ ਜੇ ਲੋਟ ਲੱਗਦਾ ਤਾਂ।
ਕਾਹਦਾ ਲੋਟ ਯਾਰ, ਕੋਈ ਗੱਲ ਸਿਆਣੇ ਬੰਦਿਆਂ ਦੀ ਹੁੰਦੀ ਆ ਕਿ ਉਹ ਸਾਰਾ ਦਿਨ
ਜਿੱਦਾਂ ਜਿੱਦਾਂ ਮੇਰੇ ਬਾਪੂ ਮੁੱਕਿਆ ਗਾ, ਉਦੋਂ ਮੇਰੀ ਮਾਂ ਚੂੜੀਆਂ ਨਹੀਂ ਪਾਉਂਦੀ।
ਨੀ ਲੁੱਚੀਏ, ਕਿੱਥੇ ਮੁੱਕਿਆ ਹੁਣ?
ਆਏ
ਤੇਰੇ ਚਾਚੇ ਨੇ ਲੜਤਾ ਲਾਤੀ ਮੈਂ
ਰੋਣ ਨੂੰ ਦੱਸ ਕੀ ਹੋਇਆ ਹੋਰ?
ਭਾਈ। ਹੁਣ ਹੁਣ ਤਾਂ ਚਾਚਾ ਗੱਡੀ
ਬਦਮਾਸ਼ ਤੀਵੀਂ ਕੰਜਰੀ।
ਹਾਂ,
ਚਲਾਉਂਦਾ ਭਾਈ,
ਆਪਦਾ ਪਾਪਾ ਦਾ ਆਪਦਾ ਹੀ ਹੁੰਦਾ,
ਹਾਏ ਹਾਏ,
ਆਪਦਾ ਤਾਂ ਹੁੰਦਾ।
ਉਹ ਕੋਈ ਨਾ, ਰੋਣ ਨੂੰ ਕੀ,
ਬਗਾਨੇ ਦਾ ਬਗਾਨੇ ਹੀ ਰਹਿੰਦੇ ਆ।
ਬਸ ਉਹ ਬੇਵਾ,
ਰੋਣ ਨੂੰ ਦੱਸ। ਚੁੱਪ ਕਰ।
ਕੋਈ ਨਹੀਂ, ਕੋਈ ਨੀ। ਇਹਨੂੰ ਬਰਾਬਰ
ਬਸ ਕਰ,
ਹੋਰ
ਆ ਪਾਪਾ,
ਉਹ ਕੋਈ ਨਾ, ਰੋਣ ਨੂੰ ਦੱਸ
ਆਏਂ
ਬਸ।
ਹੋਰ।
ਕੋਈ ਨਹੀਂ, ਤੇਰੇ ਭਾਪਿਆਂ ਵਰਗਾ ਹੀ ਆ ਮੈਂ।
ਚੁੱਪ ਕਰ,
ਅਗਲਾ ਕਹੂ, ਉਹ ਕੀ ਕਹੂ?
ਚੁੱਪ ਕਰ।
ਹੈ ਤੂੰ, ਬ- ਮੈਂ ਮਸਾਂ ਤਾਂ ਤੇਰੇ ਪਿੰਡ ਆਈ ਆ, ਤਾਂ ਹੀ ਮੈਂ ਆਉਂਦੀ ਨਹੀਂ ਹੁੰਦੀ ਜਦੋਂ ਤੂੰ ਇਹ ਜਿਹੇ ਲੱਛਣ ਕਰਨੇ ਹੁੰਦੇ ਨੇ।
ਹੋਰ
ਹੈਂ,
ਛੌਰੀ ਕੰਵਲੀ ਮੈਂ ਨਹੀਂ ਤੇ ਹਕਬਰਾਨ ਕਰੀਦਾ।
ਜਦੋਂ
ਬਸ ਕਰ, ਇਹਦਾ ਬਲੱਡ ਵਗ ਜਾਂਦਾ।
ਬਲੱਡ ਵਾਧਾ ਵਾਧਾ
ਜਦੋਂ ਮੇਰੇ ਪਿਓ ਦੀ ਗੱਲ ਛਿੜ ਜੇ ਉਦੋਂ ਮੈਂ ਚੱਲੀ ਦਾ ਨੀ ਮਾਂ।
ਚੱਲੀ ਦਾ ਨਹੀਂ ਭਾਈ, ਚੱਲੀ ਦਾ ਤੇਰੀ ਮਾਂ ਤੋਂ ਵੀ ਨੀ ਚਾਹੀ ਨਹੀਂ ਨੇੜੇ ਆਉਂਦੀ, ਇਹ ਕਿਹੜਾ ਚੱਲਦੀ ਆ ਵੀ ਗੱਲ ਤਾਂ ਇੱਥੋਂ ਵੀ ਨਹੀਂ ਚੱਲੀ।
ਬਸ ਕਰ। ਹਾਂ, ਹੈ ਦੁੱਖ ਤਾਂ ਮੈਥੋਂ ਵੀ ਨਹੀਂ ਝੱਲੀ ਨਾ ਦੁੱਖ ਮੈਂ।
ਹਾਂ, ਚੱਲੀ ਦਾ ਨਹੀਂ, ਪਰ ਪਾਮਾ ਅੱਧੇ ਹੀ- ਅੱਧੇ ਚੱਲ ਜਾਏਗੀ।
ਹਾਂ ਹਾਂ, ਦੋ ਦੋ ਖਸਮ ਕਰਨੇ ਕਿਹੜਾ ਸੌਖੇ ਨੇ।
ਹਾਂ, ਕਿਹੜਾ ਸੌਖੇ ਆ ਭਾਈ। ਹਾਂ, ਅਗਲਾ ਚਬਾਨੀ ਵਰਗੀ ਕਰ ਦਿੰਦਾ ਕੰਮ ਨੂੰ ਅਗਲਾ ਹੈ
ਹਾਂ,
ਕਿਵੇਂ ਤਾਇਆ?
ਵੀ ਕਬੀਲਦਾਰੀ ਚ ਲਾਲਾ ਖਿੱਚੀ ਫਿਰਦਾ।
ਹਾਂ ਹਾਂ, ਉਹ ਤਾਂ ਖਿੱਚੀ ਫਿਰਦਾ।
ਅਗਲਾ ਕਹਿੰਦਾ ਭਾਈ ਬਰਾਬਰ ਹਿਸਾਬ ਕਿਤਾਬ
ਚੱਲ ਵਧੀਆ ਹੁਣ ਤਾਂ ਇਹਨਾਂ ਦਾ ਕੰਮ ਆਪਾਂ ਨੇ ਹੈਂ।
ਕੰਮ ਤਾਂ ਵਧੀਆ
ਉਹ ਲੱਗਦਾ ਬਾਪੂ ਜੀ ਲੋਕ ਮੂੰਹ ਨਹੀਂ ਬੋਲਦੇ ਮੇਰੀ ਮਾਂ ਨੂੰ, ਫਿਰ ਕਹਿ ਦੇ ਦੋ ਬੰਦੇ ਖਾ ਗਈ।
ਹੋਰ
ਆਹ ਕਿਸੇ ਦੇ ਕਿਹੜਾ ਜੀ ਕਰਦਾ ਭਾਈ,
ਐਂ ਤਾਂ ਹੈ ਫਰਕ,
ਨਾ ਦੋ ਬੰਦੇ ਤਾਂ ਕਾਹਦੀ ਖਾ ਗਈ, ਜਦੋਂ ਇੱਕ ਮੁੱਕ ਗਿਆ ਫਿਰ ਦੂਜੇ ਦਾ ਲੜ ਤਾਂ ਲਾਉਣੀ ਹੀ
ਦੇਖ ਹੁਣ। ਹਾਂ,
ਉਹ ਤਾਂ ਕੁਦਰਤ।
ਪਊ। ਹਾਂ
ਹੁਣ ਮੇਰੀ ਤਾਂ ਦ- ਦੇਖ ਲੈ ਕੁੜਮਾ, ਪਹਾੜ ਵਰਗੀ ਜਵਾਨੀ ਆ, ਦਾਗ ਦਾਗ ਕਰਦਾ ਮੇਰੇ ਤੇ ਚਿਹਰਾ ਹੈ, ਹੁਸਨ ਇੰਨਾ।
ਹੂੰ
ਹੁਣ ਮੈਂ ਤੈਨੂੰ ਪਤਾ ਕੰਧਾਂ ਵੀ ਖਾਣਾ ਹੁੰਦੀਆਂ ਨੇ ਸੋਹਣੀ ਤੀਵੀਂ ਨੂੰ ਤਾਂ।
ਹਾਂ, ਕਿੱਧਰ ਜਿਹੜੀ
ਮੇਰੀ ਮਾਂ ਤਾਂ ਬਾਹਲੀ ਸੋਹਣੀ ਸੀ ਜਵਾਨੀ ਵੇਲੇ ਬਾਪੂ ਜੀ,
ਹਾਂ, ਮੈਂ ਤਾਂ
ਇਹ ਤਾਂ ਹੁਣ ਵੀ
ਇਹ ਤਾਂ ਰੋਗਾਂ ਨੇ ਤੇ ਇੱਕ ਕੀ ਕਹਿਣਾ ਹੁੰਦੇ ਦੁੱਖਾਂ ਨੇ ਖਾ
ਗਮਾਂ ਨੇ ਖਾ ਲਈ।
ਹਨਾ ਤਾਂ
ਲਈ।
ਹੈਂ
ਹਾਂ,
ਹਾਂ, ਔਖਾਂ ਵਾਲੀਆਂ
ਇਹ ਤਾਂ ਹੁਣ ਵੀ ਸੋਹਣੀ ਪਈ ਆ। ਹਨਾ
ਤੂੰ ਐਂ ਲਾ
ਸੀ ਮੇਰੀ ਮਾਂ ਤੇ।
ਹਾਂ,
ਲਾ, ਜਦੋਂ ਮਤਲਬ ਪਾਲੇ ਦੇ ਵਿਆਹ ਵੇਲੇ ਤੇਰੀ ਮਾਂ ਦੀ ਲਈ, ਉਦੋਂ ਦੇਖ ਲੈ ਕਹੇ ਜੀ ਚਲਕੋਰ ਸੀ।
ਕੀ ਲਈ ਆ ਬਾਪੂ ਜੀ?
ਕੀ ਲਈ ਆ?
ਫੋਟੋ ਨਹੀਂ ਰਹੀ, ਫੋਟੋ ਵਿਆਹ 'ਚ ਵੱਡੀ ਜਿਹੜੀ ਲੱਗੀ ਆ।
ਹਾਂ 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 ਹਾਂ, ਠੀਕ ਆ ਠੀਕ ਆ ਠੀਕ ਆ।
ਤੁਹਾਡਾ ਬੁੜਾ ਚੱਕਵੀਂ ਜੀ ਗੱਲ ਨਹੀਂ ਕਰਦਾ, ਮੈਂ ਤਾਂ ਕੁਛ ਭਾਲਦਾ ਇਹ।
ਹਾਂ ਵੀ ਮਤਲਬ ਉਦੋਂ ਦੇਖ ਲੈ ਕਿੱਥੇ ਹੈ।
ਨਹੀਂ ਮਾਮਾ, ਇਹ ਥੋੜੀਆਂ ਜਿਹੀਆਂ ਜਿਹੜੀਆਂ ਗੱਲਾਂ ਕਰਦਾਗਾ ਇੱਕ ਸਮਝਣ ਚ ਫਰਕ ਰਹਿ ਜਾਂਦਾ।
ਨਹੀਂ, ਮੈਨੂੰ ਤਾਂ ਖੈਰ ਤਾਇਆ ਪਤਾ ਲੱਗ ਰਹੀ ਆ, ਪਰ ਨੂੰਹ ਦੀ ਤਾਂ ਸੰਗ ਮੰਨ ਯਾਰ। ਉਹ
ਕਾਹਦੀ ਸੰਗ ਮੰਨ, ਮੈਂ ਬਾਹਲਾ ਕਰਦਾ, ਉੱਠ ਕੇ ਵਗ
ਊਂ ਤਾਂ ਚੰਗਾ ਮਾੜਾ।
ਨਾ ਉੱਠ ਕੇ ਤਾਂ ਕਾਹਨੂੰ ਵਗ ਜਾਣਾ।
ਜਾਨੀ ਯਾਰ। ਕੋਈ ਨਹੀਂ ਭਾਈ, ਮੈਂ ਤਾਂ ਫਿਰ ਪਾਈਨਾ ਹੈ
ਨਾ ਕੋਈ ਨਾ, ਬਹਿ ਜਾ ਤਾਇਆ।
ਕੀ ਬਹਿਣਾ ਯਾਰ। ਬਾਈ ਬੰਤ ਵੀ ਉੱਠਿਆ ਫਿਰਦਾ।
ਉਹ ਵੱਡੇ ਬਾਪੂ ਜੀ ਆ ਗਏ।
ਓਏ, ਤੂੰ ਇੱਥੇ ਕਿੱਥੇ ਬੈਠਾ ਓਏ?
ਮੈਂ ਤਾਂ ਬਾਈ ਉਹ ਗੱਲਬਾਤ ਕੁੜਮਣੀ ਕਰਕੇ ਆ ਗਿਆ।
ਤੂੰ ਛੁੰਛਣਾ ਫੜਨਾ ਇੱਥੇ ਕੁੜਮਣੀ ਦਾ?
ਨਾ ਪੈਣਾ ਮੈਂ ਤਾਂ, ਤੂੰ ਪਾਇਆ ਜਿਕਨ
ਤੂੰ ਪੈਣਾ ਕਿ ਨਾ?
ਉਹ ਕਾਹਨੂੰ ਲੜਦਾ?
ਹੈ
ਬਹਿ ਜਾਓ ਬਾਪੂ ਜੀ, ਬਹਿ ਜਾਓ।
ਬਹਿ ਜੋ ਬਾਪੂ ਜੀ।
ਨਾ ਬਾਪਾ, ਤੂੰ ਕਿਹੜਾ ਘਾਟਾ ਡੱਕਿਆ ਤੂੰ ਫਿਰਦਾ ਯਾਰ?
ਕਿਹੜਾ ਭੈਣ ਚੋਦ ਕਹਿੰਦਾ ਵੀ ਡੱਕਿਆ ਫਿਰਦਾ?
ਲਾਈ ਤਾਂ ਫਿਰਦਾ ਯਾਰ, ਖੜਦੇ ਕਿੱਥੇ ਹੋ ਤੁਸੀਂ?
ਲਾਈ ਫਿਰਦਾ।
ਬਾਈ ਸ਼ਰਾਬੀ ਹੈ ਤੂੰ, ਪੈ ਜਾ।
ਮੈਂ ਕਹਦਾ ਸ਼ਰਾਬੀਆਂ ਯਾਰ, ਤੂੰ ਇੱਥੇ ਬੈਠਾ ਕੀ ਕਰਦਾ? ਤੇਰਾ ਮਤਲਬ ਹੀ ਨਹੀਂ ਇੱਥੇ
ਆਹ ਕੰਮ ਹੈ ਦੋਨਾਂ ਦਾ।
ਨਾ
ਬਹਿਣ ਦਾ।
ਹੈਂ,
ਨਾ, ਮੈਂ ਤਾਂ ਜਾਣਾ ਜੱਗਣਾ ਪਈ ਯਾਰ, ਮੈਂ ਤਾਂ ਪੈਣਾ ਬਾਈ ਪੈਣਾ।
ਡਿੱਗਣਾ ਪਈ। ਹਜੇ ਕਾਹਨੂੰ ਪਾਣਾ, ਹੋਰ ਲੈ ਲੈ ਸਵਾਦ।
ਨਾ ਨਾ, ਆਪਾਂ ਕੀ ਲੈਣਾ।
ਆਪਾਂ ਕੀ ਲੈਣਾ?
ਮਾਂ ਡਰਨਾ ਨਹੀਂ, ਇਹਨਾਂ ਦਾ ਤਾਂ ਰੋਜ਼ ਦਾ ਕੰਮ ਆ।
ਉਹ ਤੂੰ ਨਹੀਂ ਕਹਿ ਸਕਦਾ ਉਹ ਇਹਨੂੰ ਇੱਥੇ ਕੋਲੇ ਭਾਈ ਬੈਠੇ ਆ।
ਉਹ ਕਿਹਾ ਸੀ, ਕਹਿੰਦਾ ਮੈਂ ਗੱਲਾਂ ਕਰਨੀਆਂ, ਮੈਂ ਕਰ ਲਾ ਭਾਈ।
ਕਿਹਾ ਸੀ ਮੈਂ, ਕੀ ਗੱਲਾਂ ਕਰਨੀਆਂ ਨੇ?
ਓਏ ਉਹੇ ਜੀ ਬੇਬੇ ਹੋ ਰਹੀ ਆ, ਕਹਿੰਦੀ ਕਰ ਲੈਂਦੇ ਗੱਲਾਂ, ਮੈਂ ਕਿਹਾ ਕਰ ਲਾ ਭਾਈ, ਮੈਂ ਤਾਂ
ਬੇਬੇ ਹੋ ਰਹੀ ਐ। ਬੇਬੇ ਨੂੰ ਕਹਿੰਦੇ ਫਿਰ ਉਧਰ ਭਾਗ ਜਿਹਦੇ ਕੋਲੇ ਜੇ ਬਾਹਲਾ ਇਹ ਹੈ।
ਕੀ ਗੱਲ, ਮੇਰੀ ਮਾਂ ਨੂੰ ਮਾੜਾ ਚੰਗਾ ਬੋਲਦਾ, ਤੈਨੂੰ ਸ਼ਰਮ ਨਹੀਂ ਆਉਂਦੀ?
ਮਾੜਾ ਚੰਗਾ ਬੋਲਦਾ।
ਹਾਂ, ਨਿਕਲੀ ਫਿਰਦੀ ਆ ਮੇਰੀ ਮਾਂ।
ਕੋਈ
ਫਿਰ ਇੱਥੇ ਕਾਸ ਨੂੰ ਕੋਲੇ ਭਾਈ ਬੈਠੇ ਹੋ ਉਸ ਨੂੰ
ਉਹ ਕੋਲੇ ਬਾਹਰ ਹੀ ਬੈਠੇ ਆਂਗੇ, ਉਹ ਆ ਕੇ ਬਹਿ ਗਿਆ, ਹੁਣ ਅਸੀਂ ਲੱਤ ਖਿੱਚ ਲੈਣੇ ਉਹਦੀਆਂ।
ਚੱਲ
ਲੱਤ ਖਿੱਚ ਲੈਨੇ ਆ। ਆ ਦੇਖ ਲੈ ਭਾਈ ਕਿਵੇਂ ਬੋਲਦੀ ਆ, ਦੇਖ ਲੈ।
ਗੱਲਾਂ ਕਰਦਾਗਾ
ਕੋਈ ਨਾ, ਤੁਸੀਂ ਵੀ ਮਾੜਾ ਜਿਹਾ ਕੁੜਮਾ ਸ਼ਰਮ ਮੰਨਿਆ
ਜਦੋਂ ਬੁੜਾ ਸਾਡਾ ਸ਼ਰਮ ਨਹੀਂ ਮੰਨਦਾ ਫਿਰ।
ਹਾਂ, ਸ਼ਰਮ ਨਹੀਂ ਮੰਨਦਾ।
ਸਿਆਣਾ ਬਿਆਣਾ ਸਭ ਕੁਛ ਉਸੇ ਦੇ ਨਾਂ ਹੀ ਹੈ। ਤੁਹਾਡੇ ਕੋਲ ਕੀ ਹੈਗਾ ਛੁਣਛਣਾ ਤੁਹਾਡੇ ਕੋਲ?
ਅੱਛਾ ਠੀਕ ਆ।
ਕਿਉਂ ਅੱਧੋ ਅੱਧੀ ਐ, ਅੱਧਾ ਮੇਰੇ ਭਾਪੇ ਦੇ ਨਾ।
ਅੱਧੋ ਅੱਧੀ ਹੈ। ਹਾਂ, ਇਹ ਤਾਂ ਖਾ ਗਏ ਵੇਚ ਕੇ।
ਲੈ ਵੇਚ ਕੇ ਕਿੱਥੋਂ ਖਾ ਗਿਆ ਆਪਾਂ?
ਕਿਹੜਾ ਭੈਣ ਚੋਦ ਕਹਿੰਦਾ ਖਾ ਗਿਆ ਵੇਚ ਕੇ?
ਸਾਰਾ ਬਾਣ ਆਪਣੇ ਕੋਲੇ ਐ।
ਹਾਂ
ਖਾ ਗਿਆ ਵੇਚ ਕੇ।
ਚੱਲ ਮੇਰੀ ਗੱਲ ਸੁਣ, ਉਹ
ਮਾਂ ਮਿੱਠਤ ਨਾ ਰੱਖਣਾ ਪੈਂਦਾ, ਤੈਨੂੰ ਕੀ ਪਤਾ। ਹੁਣ ਸਾਡੇ ਤਾਂ ਤਿੰਨ ਭਰਾ ਨੇ, ਜੇ ਅਗਲੇ ਨੇ ਸਾਹਮਣੇ ਸਭ ਕੁਛ ਉਸੇ ਦੇ ਨਾਂ ਹੋ ਜੂ।
ਚਲ ਉਹ ਕਿਹੜਾ ਮੇਰਾ ਕੋਈ ਤੋੜ ਕੇ ਲੈ ਗਿਆ ਜੇ ਇੱਥੇ ਬੈਠ ਗਿਆ ਮਿੰਟ ਝੱਟ, ਐਡੀ ਕਿੱਡੀ ਕੁ ਗੱਲ ਆ।
ਉਹ ਭਾਈ ਤੋੜ ਕੇ ਲਗਾ।
ਕਿਉਂ ਤੁਸੀਂ ਲੋਕਾਂ ਨੂੰ ਤਮਾਸ਼ਾ ਦਿਖਾਉਣੇ ਹੁੰਨੇ ਹੋਗੇ?
ਓਏ ਕਾਹ ਨੂੰ ਉਹ ਚੌਰਾ ਖੜਦਾ ਹੀ ਨਹੀਂ, ਉਹ ਕਿਤੇ ਖੜਦਾ ਖੜਦਾ ਜਾਵੇ ਬੰਦਾ।
ਲੈ,
ਤੜਕੇ ਦਾ ਲੱਗਿਆ ਮੈਨੂੰ ਪੁੱਛਣ, ਕਦੋਂ ਆਊ ਪਾਲੇ ਸੱਸ, ਕਦੋਂ ਆਊ ਪਾਲੇ ਸੱਸ।
ਮੋਹ ਕਰਦਾ ਮੇਰੀ ਮਾਂ ਦਾ,
ਮੋਹ
ਹਾਂ,
ਹਾਂ ਇੱਜ਼ਤ ਕਰਦਾਗਾ।
ਕਰਦਾ,
ਹਾਂ
ਮੋਹ ਕਰਦਾ, ਮੈਂ ਤਾਂ ਕੋਲੇ ਪਾ ਦੇ ਫਿਰ ਵਾਲਾ।
ਮੋਹ
ਪੌਦੇ ਪੈ
ਹਾਂ,
ਕਰਦਾ।
ਜੇ ਮੇਰੀ ਮਾਂ, ਮੈਂ ਕੀ ਕਹਿਨੀ ਆ, ਪੈ ਜਾ ਮਾਂ।
ਮੇਰਾ ਕੋਈ ਤੋੜ ਦੂ ਕੁਛ ਉਹ ਜੇ ਕੋਲੇ ਪੈ ਜੂਗਾ।
ਮੈਂ ਤਾਂ ਐ ਕਹਿਣਾ ਵੀ ਗੱਲਾਂ ਕਰ ਲੈ, ਹੋਰ ਕੀ
ਹਾਂ, ਭੈਣ ਭਰਾਵਾਂ ਵਾਲਾ
ਹਾਂ ਵਗ ਜਾ, ਵਗ
ਪੈਣ ਨੂੰ।
ਰਿਸ਼ਤਾ
ਜਾ ਇੱਥੇ।
ਹਾਂ, ਮੈਂ ਤਾਂ
ਇਹਨਾਂ ਦਾ ਤਾਂ, ਭੈਣ ਭਰਾਵਾਂ ਵਾਲਾ।
ਅੱਛਾ
ਹਾਂ,
ਹਾਂ, ਤੇਰੇ ਵਾਂਗੂ ਨਹੀਂ ਹੈਗੀ ਕੋਈ ਮਾਂ। ਐਂ ਹੀ ਲੱਗਦਾ ਇਹ ਵੀ ਘੱਟ ਨਹੀਂ ਸਾਡਾ ਬੁੜਾ, ਕੋਈ ਬਾਹਰ ਚਲਾ ਲੈਂਦਾ, ਕੋਈ ਅੰਦਰ ਚਲਾ ਲੈਂਦਾ।
ਦੇਖ ਲਾ ਪਾਲਿਆ ਕਿਵੇਂ ਬੋਲਦੀ ਹੈ, ਦੇਖ ਲਾ।
ਇਹ ਕੀ ਗੱਲ ਕਹਿਣੀ ਹੈ ਤੂੰ?
ਮੈਂ ਤਾਂ ਗੱਲ ਕਹਿਨੀ ਆ ਕਿ ਕੋਈ ਬਾਹਰ ਚਲਾ ਲੈਂਦਾ ਆਪਦੀ ਲੀਡਰੀ, ਕੋਈ ਘਰੇ ਚਲਾ ਲੈਂਦਾ।
ਹਾਂ
ਲੀਡਰੀ ਦੀ ਗੱਲ ਕਰਦੀ ਆ ਮਾਂ, ਮੈਂ ਕੋਈ ਮਾੜਾ ਚੰਗਾ ਬੋਲੀ ਆ?
ਘਰੇ ਚਲਾ ਲੈਂਦਾ। ਮੈਨੂੰ ਕੋਈ ਪਿੰਡ ਚੋਂ ਕਹਿ ਨਹੀਂ ਸਕਦਾ, ਕੋਈ ਉਂਗਲ ਨਹੀਂ ਕਰ ਸਕਦਾ।
ਹਾਂ, ਕੋਈ
ਹਾਂ
ਹਾਂ ਹਾਂ
ਦਾਗ ਨਹੀਂ ਲੱਗਿਆ ਮੇਰੇ ਆਪੇ ਦੇ। ਹਾਂ,
ਚੱਲ ਜੇ ਤੁਹਾਡੇ ਕੋਈ ਦਾਗ ਨਹੀਂ, ਮੇਰੀ ਧੀ ਕਿਹੜਾ ਫਿਰ ਲਿਬੜੀ ਫਿਰਦੀ ਆਗੀ ਉਹ ਆ।
ਅਸੀਂ ਤਾਂ ਅਸੀਂ ਕਦੋਂ ਆਖਿਆ ਵਾ?
ਮਾਂ ਬਹੁਤ ਮਾਂ ਬਹੁਤ ਲੜਦੇ ਇਹਨਾਂ ਦੀ ਕਰਕੇ ਜਾ ਝਾੜ ਚੰਬ
ਲੜਦੇ ਆ।
ਓਏ
ਬਹੁਤ ਲੜ ਆ। ਸਾਡਾ ਬੁੜਾ ਨਹੀਂ ਹਟਦਾ, ਚੌਰਾ ਇਹ ਨਹੀਂ ਮਰਦਾ। ਮੈਂ ਤਾਂ ਕਹਿਣੀ ਆ ਮਰ ਜੇ ਪਰੇ, ਅਸੀਂ ਸੌਖੇ ਹੋ ਜਾਈਏ।
ਚੱਲ ਬਸ ਜ਼ਬਾਨ ਮੂੰਹ ਚ ਪਾ ਲਾ
ਹਾਂ
ਅਸੀਂ ਭਾਈ ਭਾਈ ਲੜਦੇ ਆ ਆਪਸ 'ਚ, ਤੈਨੂੰ ਕੀ
ਪਿਆਵਾਂ ਵਰਗਾ ਤੇਰੇ।
ਕੋਈ ਨਾ, ਹਿਸਾਬ ਨਾਲ ਬੋਲਣਾ,
ਆ ਫਿਰ?
ਹਾਂ,
ਹਾਂ
ਲਫੇੜਾ ਮਾਰੂੰਗਾ ਤੇਰੇ।
ਚੱਲ ਬਸ ਕੋਈ ਨਾ, ਮੈਂ ਭੁੱਲ
ਆਏ ਕਿਵੇਂ ਲਫੇੜਾ ਮਾਰੇਗਾ ਤੂੰ?
ਹੋਰ
ਜਾਂਦੇ, ਬਸ
ਹਾਂ
ਹਾਂ,
ਕੋਈ ਨਾ, ਇੰਨਾ ਨਹੀਂ ਬੋਲਦੇ ਹੁੰਦੇ। ਬੰਦਾ ਗਾ ਤੇਰਾ, ਨਾਲੇ ਸਹੁਰਾ ਤੇਰਾ।
ਬੰਦਾ ਮੇਰਾ ਜਿੱਥੇ ਦਾ ਬੋਲਣਾ ਉੱਥੇ ਤਾਂ ਇਹ ਬੰਦਾ ਬੋਲਦਾ ਨਹੀਂ।
ਹੂੰ, ਕੋਈ ਨਾ, ਫੇਰ ਕੀ ਹੁੰਦਾ?
ਤੂੰ ਬੋਲੀ ਜਾਵੇਂ, ਬੰਦੇ ਨਾ ਬੋਲਣ।
ਹੂੰ,
ਹਾਂ,
ਹਾਂ
ਕਿਉਂ ਬਾਪਾ ਯਾਰ ਜਿੱਦੀ ਜਾਂਦੇ ਹੋ ਯਾਰ ਤੁਸੀਂ?
ਮੈਨੂੰ ਨਹੀਂ ਪਤਾ, ਮੈਂ ਰੋਟੀ ਰੂਟੀ ਵੀ ਨਹੀਂ ਦੇਣੀ।
ਤੇਰੇ ਚ ਹੈ ਨਹੀਂ ਭੈਣ ਦਾ ਲੰਨਾ ਕਣਕੰਡਾ, ਤੀਵੀਂ ਸਿਰ ਤੇ ਚੜਾ ਰੱਖੀ ਐ, ਘੁੱਗੂ
ਕਿਉਂ ਕਣਕ ਕੰਡੇ ਨੂੰ ਸਿਰ ਤੇ ਕਾਹਦੀ ਜਿਹੜੀ ਮੈਂ
ਤੇ ਤੂੰ ਤੀਵੀਂ ਚੜਾਈ ਨਹੀਂ ਸੀ ਆਪਦੀ ਸਿਰ ਤੇ?
ਬਣਿਆ ਬੈਠਾ।
ਕੋਈ
ਤੂੰ ਆਪਦੀ ਤੀਵੀਂ
ਹਾਂ ਮੈਂ ਤਾਂ ਹਾਂ
ਨਾ, ਫੇਰ ਲਫੇੜਾ
ਚੜਾਈ ਨਹੀਂ ਸੀ?
ਮੈਂ ਤਾਂ
ਬੋਲਣ ਲੱਗਾ ਕਿ ਇਹ ਬੋਲਦਾ ਕਿਵੇਂ
ਹੋਰ
ਹਾਂ ਮੈਂ
ਆਗਾ?
ਫੇਰ ਕੀ ਹੋ ਗਿਆ?
ਤਾਂ ਕੋਈ ਨਹੀਂ
ਹਾਂ,
ਹੂੰ,
ਚੜਾਈ ਸੀ, ਆ ਡਾਂਗ ਦੀ ਸਿਰ ਤੇ ਰੱਖੀ ਸੀ, ਡਾਂਗ ਦੇ ਸਿਰ ਤੇ।
ਕਿੱਥੇ ਰੋਡਾ ਲਾਇਆਗਾ ਬੈਠੀ ਬੇੜੀ ਵਾਲਾ।
ਕੋਈ ਨਾ, ਫੇਰ ਕਿਉਂ ਲੜੀ ਜਾਂਦੇ ਯਾਰ, ਪੈ ਜਾਓ।
ਹਾਂ ਹਾਂ
ਕਰਦੀ ਨੀ ਚੁੱਪ? ਹਾਂ
ਹੋਰ
ਇਸੇ ਕੰਜਰ ਦੇ ਕਰਕੇ ਬੁੜੀ ਸਾਡੀ ਖਾਂ ਝੋਰਾਂ ਚ
ਹਾਂ
ਤੂੰ
ਮਾਰਤੀ ਇਸੇ ਕੰਜਰ
ਮੈਂ ਨਹੀਂ ਆ ਚਾਬਰ ਚਾਬਰ ਬੋਲਣ ਦਿੰਦਾ ਸੀ।
ਤੂੰ ਵਗ ਜਾ ਓਏ, ਤੂੰ ਵਗ ਜਾ ਖੜਾ ਹੋ ਕੇ ਫਿਰ
ਬੋਲਣ ਤੇ ਲਾਈ ਜ਼ੋਰ ਕਿੱਥੇ ਲਾਉਣਾ ਵੇ।
ਹਾਂ
ਮੈਂ
ਹਟ ਜਾ ਨਾ।
ਲਾਲੀ ਜੋਰਾ
ਮੂੰਹ ਤੇ ਮਾਰੂ, ਕਰਦੀ ਨੀ ਚੁੱਪ ਤੂੰ, ਵੱਡਾ ਤੇਰੇ ਤੋਂ।
ਦੇਖੀ ਮਾਂ, ਰੋਜ਼ ਦਾ ਕੰਮ ਆ ਸਾਡਾ ਇਹ ਝੱਟੂ ਪੈਂਦਾ ਰੋਜ਼ ਦਾ ਕੰਜਰ।
ਹੂੰ,
ਰੋਜ਼ ਦਾ ਕੰਜਰਖਾਨਾ ਕਰਦੀ ਆ ਢੰਗ।
ਰੋਣ ਨੂੰ ਦੱਸ ਕੀ ਹੋਇਆ?
ਕੋਈ ਨਾ, ਰੋਣ ਨੂੰ ਕੀ ਹੋਇਆ? ਲਵੇੜਾ ਮਰੂ।
ਸਾਡੇ ਬੁੜੇ ਦਾ ਪੈਸੇ ਵੇੜਾ ਨਹੀਂ ਮੇਰਿਆ ਲਾਉਣਾ।
ਲੈ ਲੜਦੀ ਰੋਣੀ ਕਾ ਤੂੰ?
ਬਸ ਕਰੋ,
ਖੜ ਜਾ, ਪਾਸੇ ਹੋ ਜਾ। ਬਾਪੂ ਜੀ ਵਗ ਜਾਓ ਇੱਥੋਂ, ਮੇਰਾ ਬਲੱਡ ਵਾਚੂ।
ਕੋਈ ਨਾ, ਫਿਰ ਕੀ ਹੋ ਗਿਆ?
ਨਹੀਂ ਮਾਰ ਦੋਗੇ।
ਉਹ ਬਲੱਡ ਵਾਜੂ ਭੈਣ ਦੀ।
ਹਾਏ,
ਉਹ ਦੇਖ ਲੈ ਓਏ, ਦੇਖ ਲੈ
ਕੋਈ ਨਾ, ਹੋਰ
ਨੀ ਕੰਜਰ ਕੇ ਵਾਇਤਲੇ ਮੇਰ ਕੇ ਮਾਵੇ ਨੀ, ਤੂੰ ਵੀ ਨਾ ਮੇਰਾ ਕੱਖ ਲੈਤਾ ਵੇੜਾ।
ਹਰ ਚੁੱਪ ਨਹੀਂ ਕਰਦੀ,
ਇਹਦੀ ਮਾਂ ਨਾ ਦੋ ਤਿੰਨ ਹੋਰ ਕੱਢ ਲੈ ਤੈਨੂੰ।
ਆਏ ਆਏ
ਬਸ ਕਰ, ਬਸ ਕਰ, ਬਸ ਕਰ
ਚੁੱਪ ਨਹੀਂ ਕਰਦੀ,
ਵੇ,
ਪਾਲ, ਬਸ ਕਰ,
ਚੁੱਪ ਨਹੀਂ ਕਰਦੀ। ਹੋਰ
ਜਾਣੀ ਲੱਛਣ ਫੜਿਆ ਰੋਜ਼ ਦਾ।
ਕਿਉਂ ਵਗ ਜਾ ਯਾਰ ਆਪਾਂ।
ਆਏ ਵੇ ਤੇਰਾ ਵੇ ਬੇੜਾ ਵੇ, ਤੇਰੇ ਪਾਜਣ ਚਾਦਰੇ ਚ ਕੀੜੇ ਬਾਪੂਆ।
ਹੋਰ ਚੁੱਪ ਕਰ ਜਾ, ਕੋਈ ਨਾ, ਫਿਰ ਕੀ ਕੁੱਟ ਹੋਰ ਖਾਣੀ ਐ?
ਬਸ ਕਰ। ਹੁਣ ਰਾਤ ਨੂੰ ਕਿਉਂ ਰੋਨੀ ਆ? ਲੋਕ ਕੀ ਕਹਿਣਗੇ? ਲੈ
ਨੀ ਕੰਜਰ ਗਏ, ਤੂੰ ਨੀ ਕੋਲੇ ਆਪਦੀ ਧੀ ਨੂੰ ਕਟਾਤਾ ਬਾਈਤਲੇ ਮਾਵੇ, ਨੀ ਮਰ ਜਾ, ਭੱਜ ਜਾ ਇੱਥੋਂ।
ਕੋਈ ਨਾ, ਚੁੱਪ ਕਰ ਜਾ।
ਹੁਣ ਜ਼ਬਾਨ ਤਾਂ ਤੇਰੀ ਗਿੱਠ ਦੀ ਲੱਗੀ ਹੈ, ਜਦੋਂ ਮੈਂ ਹੈਗੀ ਆ ਬੋਲਣ ਵਾਲੀ, ਤੂੰ ਕਿਉਂ ਬੋਲਦੀ ਆਗੀ?
ਹੋਰ ਹੂੰ
ਤੇਰਾ ਖਸਮ ਬੋਲੇ ਹੈ, ਛਿੱਤਰ ਤਾਂ ਤਾਂ ਹੀ ਖਾਨੀ ਆ ਤੂੰ।
ਖਸਮ ਸਾਹਿਬ ਤਾਂ ਪੈਂਦੇ, ਮੈਂ ਤਾਂ ਸੱਚੀ ਕੋਈ ਇਹਨਾਂ ਦਾ ਭੋਰਾ ਸੁੱਖ ਨਹੀਂ ਤਿੰਨਾਂ ਚਾਰਾਂ ਦਾ। ਮੈਂ ਤਾਂ ਕਹਿੰਦੀ ਅੱਜ ਮਰ ਜਾਣ, ਮੈਂ ਤਾਂ ਸੱਚੀ ਗੱਲ ਆ, ਮੈਂ ਤਾਂ ਕਹਿੰਦੀ ਮੈਂ ਤਾਂ ਕੱਲੀ ਰਹਿਣਾ, ਮੈਂ ਰੰਡੀ ਰੰਡ ਕੱਟ ਲੂ।
ਕਿਉਂ ਸੋਗਣ
ਮਾਂ
ਆ ਦਸ ਵੀਹ ਮਿੰਟ ਪਹਿਲਾਂ ਤਾਂ ਐ ਆਖੀਂਦੀ ਵੀ ਚ- ਚ- ਚੰਗਾ ਸਾਂਭਦੀ ਆ, ਹੁਣ ਤੈਨੂੰ ਰੋ- ਬਿਲਕਣਾ ਯਾਦ ਆ।
ਮਾਂ ਮਰ ਜੇ ਨਾ ਇਹ ਤਾਂ ਤਿੰਨੇ ਚਾਰੇ, ਸੱਚੀ ਮੈਂ ਤਾਂ ਰੰਡ ਕੱਟ ਲੂੰ।
ਨਹੀਂ ਰੰਡ ਕੱਟਣਾ ਬਥੇਰਾ ਔਖਾ, ਪਲ ਤਾਂ ਮੈਂ ਭਰੀ ਜਵਾਨੀ 'ਚ ਰੰਡੀ ਹੋ ਗਈ ਹਾਂ,
ਕੋ ਸਾਨੂੰ ਮਾਰ ਕੇ ਖੁਸ਼ ਐ?
ਹਾਂ ਮਰ ਜਾਉ, ਮੈਂ ਤਾਂ ਕਹਿੰਦੀ ਆ।
ਆ ਦੇਖ ਲੈ ਬੇਬੇ ਕਿਵੇਂ ਬੋਲਦੀ ਐ।
ਫਿਰ ਤਾਂ ਹੀ ਤਾਂ ਤੂੰ ਛਿੱਤਰ ਖਾਨੀ ਆ ਕਿ ਤੂੰ ਜ਼ਬਾਨ ਨਹੀਂ ਮੂੰਹ 'ਚ ਪਾ ਸਕਦੀ ਹੈਗੀ।
ਜਮਾਨਤੀ ਸਾਡਾ ਬੁੜਾ ਬੋਲਣ ਲੱਗਾ ਦੇਖਦਾ ਸਿਆਣਾ ਵਿਆਣਾ।
ਚੱਲ
ਜੇ ਬੋਲਣ ਲੱਗੇ ਫਿਰ ਆਪ ਚੁੱਪ ਕਰ ਜਾ ਤੂੰ।
ਆਪ ਕਿਵੇਂ ਚੁੱਪ ਕਰ ਜਾ?
ਹਾਂ
ਮੈਨੂੰ ਮੈਨੂੰ ਇਹਨਾਂ ਦੀ ਬੁੜਾ ਦੀ ਬਣਾਉ ਪਹਿਲਾਂ ਤਾਂ ਰੇਲ ਮੈਂ।
ਹੂੰ
ਆਏਂ ਕਿਵੇਂ ਬਣਾਏਗੀ ਤੂੰ ਬੁੜੇ ਦੀ ਰੇਲ?
ਹਾਂ
ਨਹੀਂ ਬੁੜਾ ਬੰਦਾ, ਬੁੜਾ ਬੰਦਾ ਤਾਂ ਜਵਾਕਾਂ
ਤੇ ਫਿਰ ਮੈਥੋਂ ਛਿੱਤਰ ਖਾ ਲੇਂਗੀ ਜੇ ਫਿਰ ਪਰੇ।
ਹਾਂ,
ਵਰਗਾ ਹੋ ਜਾਂਦਾ।
ਹੂੰ
ਜਵਾਕਾਂ ਵਰਗਾ ਹੋ ਜਾਂਦਾ, ਸਿਆਣਾ ਮੈਣਾ ਬੁੜਾ ਗਾ ਉਹ ਸਾਡਾ ਬਾਪੂ ਜੀ ਹੈ।
ਹੂੰ
ਉਹਨਾਂ ਨੂੰ ਮਾੜਾ ਚੰਗਾ ਕਿਉਂ ਬੋਲਦੇ ਜਦੋਂ ਉਹਨਾਂ ਨੂੰ ਪਤਾ ਸਾਰੀ ਜਾਇਦਾਦ ਉਹਨਾਂ ਦੇ ਨਾਂ ਗਈ? ਕਿਉਂ ਬੋਲਦੇ ਹੈਗੇ? ਹੁਣ ਮੈਂ ਤਾਂ ਉਹਨਾਂ ਤੋਂ ਲੈ ਬੈਠ ਦੇਈ
ਤੇ ਫੇਰ ਹੀ ਰੋਟੀ ਤਾਂ ਦੇਈ ਜਾਂਦੇ ਯਾਰ।
ਚਲ ਕੋਈ ਨਾ, ਦੋਨੇ ਭਾਈ
ਜਾਂਦੇ ਰੋਟੀ।
ਓਏ ਆਪ ਮੇਰੀ ਗੱਲ ਸੁਣ ਲੈ।
ਭਾਈ ਨੇ, ਉਹ ਤਾਇਆ ਭਤੀਜਾ ਨੇ, ਕੁਛ ਮਰਜੀ ਹੇਠੇ ਉੱਤੇ ਹੋਈ ਜਾਣ, ਤਾਈ ਕੀ ਲੈਣਾਗਾ।
ਓਏ ਗੱਲ ਪਤਾ ਕੀ ਐ?
ਮੈਂ ਤਾਂ ਹਰ ਖਾਉਂਦਾਗਾ।
ਓਏ ਊਂ ਤਾਂ ਇਹਨਾਂ ਦਾ ਮੋਹ ਪਿਆਰ ਪੂਰਾ, ਇਹ ਦਾਰੂ ਪੀ ਕੇ ਮਾੜੇ ਮੋਟੇ ਜਿੱਦ ਪੈਂਦੇ, ਫੇਰ ਕਿੱਡੀ ਗੱਲ ਆ।
ਤੂੰ ਪਾਸੇ ਹੋ ਜਾ, ਕਿਤੇ ਜਬਾੜੇ ਤੇ ਖਾ ਲਊ ਮੈਥੋਂ ਮੂੰਹ ਤੇ ਕੱਢ ਦੂੰ ਮਾਰ ਕੇ
ਚੱਲ ਆ ਜਾ, ਆਪਾਂ ਤਾਂ ਪੈਣੀਆਂ ਗੀਆਂ,
ਆਇਆ ਤੂੰ
ਲਾਪੜਾ ਤੇਰਾ।
ਆਪ ਹੀ ਆਪਦੇ ਤਾਏ ਨੂੰ ਸਾਂਭੀ
ਮਾਰੇਂਗੀ ਜਵਾੜੇ ਦੇ ਨਾਲੇ।
ਹਾਂ
ਜਾਊ ਨਾਲੇ ਪਿਓ ਨੂੰ।
ਹੋਰ
ਆ ਜਾ, ਪੈਣੀਆਂ ਆਪਾਂ ਤਾਂ ਏਸੀ ਵਾਲੇ ਕਮਰੇ 'ਚ।
ਹਾਂ, ਤੂੰ ਨਾ ਕਿਤੇ ਮੇਰੇ ਤੋਂ ਲੱਤਾਂ ਖਾਣੀ, ਤੂੰ ਬਾਹਲਾ ਬੋਲਦਾ ਵਿੱਚ।
ਪੈ ਜਾਓ, ਪੈ ਜਾਓ।
ਆਏ ਕਿਵੇਂ, ਆਏ ਕਿਵੇਂ ਲੱਤਾਂ ਲਾਏਂਗੀ ਤੂੰ ਉਹਦੇ ਖਸਮਾਂ ਤੇਰਾ?
ਉਹ ਕੋ- ਕੋਈ ਨਾ ਬੇਬੇ ਲੈ।
ਚੱਲ ਹੁਣ ਅੰਦਰ ਚੱਲ।
ਹੁਣ ਤੂੰ ਮਾਂ ਦੇ ਮਾਰਦੇ ਹੁੰਦੇ ਹੈਂ?
ਕੰਜਰ ਤੂੰ ਮਾਰਦੀ ਆ ਵੇ, ਇਹ ਵੀ ਮਰ ਜੇ, ਮੈਂ ਤਾਂ ਸੱਚੀ ਕਹਿਣੀ ਆ, ਮੇਰੇ ਤਾਂ ਸਾਰਿਆਂ ਤੋਂ ਜੀ ਅੱਕ ਗਿਆ।
ਤੂੰ ਤਾਂ ਸਾਰਿਆਂ ਨੂੰ ਮਾਰ ਕੇ ਖੁਸ਼ ਐ, ਕੱਲੀ ਬਸ ਕੇ ਖੁਸ਼ ਐ। ਹੂੰ
ਬਾਗੇ ਰੰਡੀ ਨੇ ਆ ਕੇ ਝੱਚੂ ਪਵਾਤਾ, ਇੱਕ ਦਿਨ ਹੀ ਆਈ ਸੀਗੀ। ਤੂੰ ਪਾਸੇ ਵਗ ਜਾ, ਅੱਜ ਮੇਰੇ ਕਮਰੇ 'ਚ ਚਾਈ ਤੇਰੇ ਤੇਰੀਆਂ ਮੈਂ ਤੋੜੂ ਜਾਬਾਂ ਤੇਰੀਆਂ।
ਮੈਂ ਆਉਂਦੀ ਨਹੀਂ, ਤੁਸੀਂ ਦੋਨੇ ਪੈ ਜਾਓ ਮਾਵਾਂ ਧੀਆਂ।
ਹਾਂ ਭੈਣ ਚ ਦਾ ਕੜਾ ਕਕੜਾ ਹੋ ਕੇ।
ਹਾਂ ਤੂੰ ਜਦਾ ਲੈ।
ਹਾਂ ਜਾ ਕੇ ਤੂੰ ਤਾਂ ਲੌਂਡਿਆਂ ਜੋਗਰਾ ਹੈ, ਟੈਂਪੂਆਂ ਜੋਗਰਾ, ਤੂੰ ਤਾਂ ਬਾਹਰ ਟੈਂਪੂ ਚਲਾ ਲਾ ਘਰ ਜਾ ਕੇ।
ਹਾਂ ਹੋਰ ਆ ਦੇਖ ਲੈਨੇ, ਐਂ ਕਰ ਹੁਣੀ ਦੇਖ ਲੈ।
ਹਾਂ ਤੂੰ ਤੀਵੀਆਂ ਜੋਗਰਾ ਨਹੀਂ ਹੈਗਾ।
ਅੰਦਰ ਚੱਲ, ਆ ਜਾ ਅੰਦਰ ਚੱਲ, ਅੰਦਰ ਚੱਲ, ਅੰਦਰ ਚੱਲ।
ਪਾਸੇ ਹੋ ਓਏ।
ਐਂ ਕਿਉਂ ਨਹੀਂ? ਖੜ ਜਾ।
ਆਏ ਮਾਂ, ਆਏ ਵੇ ਮਰ ਜੇ।
ਬਸ ਮਰ।
ਆਏ।
ਮਰ ਜੂਗੀ ਜਵਾਕ ਹੋਣ ਵਾਲਾ ਉਹਦੇ।
ਖੜਦੀ ਨਹੀਂ, ਖੜਦੀ ਨਹੀਂ।
ਇੱਧਰ ਹੋ ਚੱਲ ਮਰ ਪਰ।
ਹੋਰ
ਇਹਨੇ ਤੈਨੂੰ ਕੁਝ ਉੱਤੇ, ਇਹਨੇ ਤੈਨੂੰ ਕੁਝ ਉੱਤੇ
ਖੜ ਜਾ ਤੇਰੀ ਮਾਂ ਦੀ।
ਆਪਦਾ ਫਸੀ ਨਿਬੇੜੋ, ਮੈਂ ਤਾਂ ਆਪ ਜਾਨੀ ਆ।
ਜੇ ਕੰਜਰੇ
ਕਾਹਨੂੰ ਬੇਬੇ ਖੜਦੀ ਨੀ ਇਹ?
ਇਹਨਾਂ ਦਾ ਰੋਜ਼ ਦਾ ਕੰਜਰਾਂ ਦਾ।
ਖੜ ਜਾ, ਟਿਕਦੀ ਹੈ ਕਿ ਨਾ?
ਵਗ ਜਾ, ਮੈਂ ਤਾਂ ਪਿੰਡ ਨੂੰ ਚੱਲੀ।
ਵਗ ਜਾ, ਵਗ ਜਾ ਪਿੰਡ ਨੂੰ ਭੈਣ ਜੀ ਹਾਲਾ, ਵਗ ਜਾ।
ਵਗ, ਮੈਂ ਤਾਂ ਪਿੰਡ ਨੂੰ ਚੱਲੀ।
ਭੈਣ ਦਾ ਫੇਰ ਆ ਦੇਣੀ, ਕਿੱਥੇ ਕਲੇਸ਼ ਵਿੱਢਿਆ। ਕੀ ਗੱਲ ਸੀ ਉਹ ਵੀ ਸਾਮੀ ਦਾ ਜਾਂਦੇ ਉਹਨੂੰ ਚੰਗਾ ਭਲਾ।
ਚੰਦ ਕੋਲੇ ਹੀ ਚੱਲ ਗਏ ਪਏਗੀ। ਚੰਦ ਓਏ, ਓ ਚੰਦ ਪੈ ਗਿਆ ਓਏ।
ਹਾਂ ਭਾਈ, ਹਾਂ ਭਾਈ, ਮੈਂ ਤਾਂ ਪੈ ਗਿਆ ਸੀ ਪਰ ਆਏ।
ਅੱਛਾ ਮੇਰਾ ਤਾਂ ਪੇਗ ਹੀ ਲਵਾ ਦੇ ਯਾਰ, ਮੇਰਾ ਤਾਂ ਨਸ਼ਾ ਹੀ ਟੁੱਟ ਗਿਆ।
ਅੱਛਾ, ਮੈਂ ਤਾਂ ਭਰਾਵਾ ਇੱਥੋਂ ਤੂੰ ਲੈ ਗਿਆ ਸੀਗਾ ਕੱਢ ਕੇ ਕੱਖਾਂ ਚੋਂ, ਫਿਰ ਮੈਂ ਇੱਥੇ ਪਿਆ ਸੀ ਲੱਗਿਆ ਕਿ ਕਿੱਥੋਂ।
ਹੋਰ ਕਿੱਥੋਂ ਮੈਂ ਕਦੋਂ ਲੈ ਗਿਆ ਯਾਰ, ਉਹੀ ਗੱਲਾਂ ਫਿਰ ਤੇਰੀਆਂ।
ਕਿਉਂ ਯਾਰ ਬੰਤ ਐਵੇਂ ਦਾਰੂ ਦੀ ਬੁੰਡ ਮਾਰ ਜਾਣਾ ਕੱਢਦਾ ਮੈਂ ਰਹਿਣਾ ਸੀਗਾ, ਤੂੰ ਚੱਕਿਆ ਟਾਈਮ ਨਾਲ ਤੂੰ ਲਾਈ ਫਿਰਦਾ ਸੀ।
ਤੇ ਮੈਂ ਤੇਥੋਂ ਪੁੱਛ ਕੇ ਲੈ ਜਾਂਦਾ, ਲੈ ਜਾਣੀ ਹੁੰਦੀ।
ਆਹ ਪੁੱਛ ਕੇ ਲਿਆ, ਕਮਲਾ ਬਣਾਈ ਜਾਂਦਾ ਤੈਨੂੰ, ਇਹ ਨਸ਼ੇ 'ਚ ਨੂੰ ਕਿਹੜਾ ਪਤਾ ਲੱਗਦਾ।
ਉਹ ਬਸ ਰਹਿਣ ਦਾ ਕਰ ਯਾਰ, ਦਾਰੂ ਦੀ ਘੁੱਟ ਪਿੱਛੇ ਹੀ ਕਲੇਸ਼ ਕਰੀ ਜਾਂਦਾ।
ਨਾ ਕੁੱਟ ਪਿੱਛੇ ਮੈਂ ਮੇਜਰ ਤੋਂ ਮੰਗਾਈ ਵਿਚਾਰੇ ਤੋਂ।
ਹਾਂ
ਆਹ ਲਾ ਲਾ ਪੇਕ ਤਾਂ ਪੇਕ ਤਾਂ ਲਾ ਲਾ ਪਿਆ।
ਹੈਂ, ਗਲਾਸ ਗਲੂਸ ਹੈਗਾ ਕੋਈ?
ਗਲਾਸ ਹੈ ਸੀ ਕੁੜੀ ਦੇ ਲੰਨ ਦਾ ਕਿੱਧਰ ਗਿਆ ਗਲਾਸ?
ਪੇਗ ਛੁੰਛਣੇ ਨਾਲ ਲਾਵਾਂਗੇ, ਇੱਥੇ ਗਲਾਸ ਤਾਂ ਹੈ ਨਹੀਂ।
ਉਹ ਸੀਗਾ ਯਾਰ, ਕੁੱਤਾ ਬਿੱਲਾ ਰਹਿ ਗਿਆ ਕੋਈ ਕਿ ਕਿੱਧਰ ਅੱਗ ਲੱਗ।
ਠੀਕ ਆ, ਚੱਲ ਤੂੰ ਬਹਿ ਜਾ ਯਾਰ, ਫੇਰ ਲਾ ਲਾਂਗੇ।
ਲਾ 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 ਖੱਜਾ ਗਲਾਸ ਤਾਂ ਮਤਲਬ ਵੀ ਧਰਿਆ
ਆਹੋ ਉਹ ਹੈ ਨਹੀਂ ਗਲਾਸ, ਕਿੱਥੇ ਆ ਯਾਰ? ਰਹਿਣ ਦੇ ਯਾਰ, ਛੱਡ ਖੜਾ ਜੇ ਨਹੀਂ ਹੈਗਾ ਗਲਾਸ।
ਨਾ। ਜਦੋਂ ਭਾਈ ਨੇ ਕਹਿਤਾ ਪੇਕ ਤਾਂ ਲਵਾਉਂ, ਭੈਣ ਦੇ ਲੰਨ ਦੇ ਗਏ ਕਿੱਧਰ? ਓਏ ਆ ਭਾਈ ਇਹਦੀ ਭੈਣ ਨੂੰ ਗਏ।
ਤੂੰ ਹੀ ਧਰ ਕੇ ਭੁੱਲ ਗਿਆ।
ਓਏ ਇੱਧਰ ਸੀ ਗਿਆ ਅੱਗ ਲੱਗ ਗਿਆ।
ਲਿਆ ਲਿਆ
ਲੈ ਲਾ ਲਾ ਯਾਰ, ਮੈਂ ਤਾਂ ਆਪਣਾ ਬਸ ਮਤਲਬ ਵੀ
ਕੰਜਰ ਦੇ ਜਮਾਂ ਪਿਓਰ ਹੀ ਚੱਕੀ ਫਿਰਦਾ ਨਾ।
ਉਹ ਤਾਂ ਮਗਾਈ ਭਰਾਵਾ, ਫਿਰ ਮੇਜਰ ਤੋਂ ਮੈਂ ਕਿਹਾ ਹੁਣ ਸਰਦਾ ਹੀ ਨਹੀਂ।
ਗੜੀ ਦਾ ਨਹੀਂ ਸੀ ਮੰਗਾਉਣ ਨੂੰ।
ਲੈ ਨੀਂਦ ਨਹੀਂ ਆਉਂਦੀ ਯਾਰ, ਤੂੰ ਤਾਂ ਮਰੇ।
ਨੀਂਦ ਕਿਉਂ ਨਹੀਂ ਆਈ ਵੀ ਅੱਜ ਕੁੜਮਣੀ ਆਈ ਹੈ, ਕੀ ਫਾਹ ਪੈ ਜੇ।
ਕਿਹੜੀ ਕੁੜਮਣੀ, ਮੈਂ ਕੀ ਲੈਣਾ ਯਾਰ ਕੁੜਮਣੀਆਂ ਤੋਂ, ਆਪਾਂ ਬਿੰਦ ਗੱਲਾਂ ਕਰਨ ਬਾਗੇ ਆਪਾਂ ਤਾਂ ਬਲਾ।
ਹਾਂ ਹਾਂ, ਉੱਥੇ ਉੱਥੇ ਕੀ ਲੈਣ ਗਿਆ ਸੀ?
ਲੈ ਅਗਲਾ ਗੁੱਸਾ ਕਰਦੀ ਵੀ ਜਾਣ ਕੇ ਲੱਗਦਾ ਮੈਂ ਵੀ ਮੇਰੇ ਆਈ ਤੇ ਰਾਜੀ ਨਹੀਂ, ਕੋਈ ਗੱਲ ਨਹੀਂ ਕਰੀ ਕਬੀਲਦਾਰੀ ਨੇ।
ਕਾਹਦਾ ਗੁੱਸਾ ਕਰ ਜੂ? ਅੱਛਾ ਅੱਛਾ, ਹਜੇ ਤੜਕੇ ਦੀਆਂ ਤੂੰ ਗੱਲਾਂ ਹੀ ਨਹੀਂ ਕਰੀਆਂ ਉਹਦੇ ਨਾਲ।
ਓਏ ਹੁੰਦਾ ਹੀ ਐਂ ਤਾਂ ਫਿਰ ਤੈਨੂੰ ਪਤਾ, ਅਗਲਾ ਕਹਿੰਦਾ ਯਾਰ ਕੋਲੇ ਨਹੀਂ ਖੜਿਆ, ਖਾਣੀ ਵੀ ਤਾਇਆ ਰਾਜੀ ਨਹੀਂ ਆਈ ਤੇ ਨੂੰਹ ਧੀ ਵੀ ਕਹਿ ਦਿੰਦੀ ਆ।
ਹਾਂ ਹੁੰਦਾ ਹੀ ਆ, ਕੋਲੇ ਨਹੀਂ ਖੜਿਆ। ਹਾਂ ਹਾਂ,
ਲਾ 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 ਬਾਬਾ ਪਾ ਲੈਂਦਾ
ਦਾਰੂ ਕੰਜਰ ਦਾ ਇੱਕ ਨੰਬਰ ਹੈ।
ਦਾਰੂ ਤੇ ਇੱਕ ਨੰਬਰ ਗਿਰੀਆਂ ਜਾਂ ਸੀਗੀਆਂ ਯਾਰ, ਪਤਾ ਨਹੀਂ ਖਾ ਨਸ਼ੇ 'ਚ ਖਾ ਖਾ ਗਿਆ ਕਿ ਨਾ।
ਹੈਂ, ਚੱਲ ਰਹਿਣ ਦੇ, ਗਿਰੀਆਂ ਨੂੰ ਕੀ ਹੈ।
ਹੁਣ ਤਾਂ ਮੋਟਾ ਜਿਹਾ ਮਾਰ ਫੇਰ ਕਿਤੇ ਅੱਖ ਲੱਗੂ। ਆਹ
ਬਾ ਮਾਰ ਲਿਆ ਆਪਾਂ ਦਾ ਵਾਧੂ ਆ ਭਰਾਵਾ ਇੰਨਾ।
ਪਏਗੀ ਕੁੜਮਣੀ
ਕੀ ਪੈ ਗਈ? ਕੀ ਤੂੰ ਸਿਆਣਾ ਬੈਣਾ ਉੱਥੇ ਜਾ ਕੇ ਬੈਠਾ ਪੈ ਗਈ ਉੱਥੇ ਕਲੇਸ਼ ਕਰਾਤਾ ਸੀ ਤੜਕੇ, ਪਤਾ ਨਹੀਂ ਕੀ ਬਣੂ।
ਨਹੀਂ, ਉਹ ਗੱਲ ਕਰਦਾ ਵੀ ਪਏ ਗਏ। ਮੈਂ ਕਾਹਦਾ ਕਰਾਤਾ ਯਾਰ?
ਹੋਰ ਹੁਣ ਉਹ ਪਾਲੇ ਨੇ ਨਹੁੰ ਕੁੱਟੀ।
ਤੂੰ ਉੱਠ ਕੇ ਆਇਆ ਭੈਣ ਜਾਈ ਜਾਈ, ਤੂੰ ਨਾ ਆਉਂਦਾ ਕੌਣ ਬੋਲਦਾ ਸੀ?
ਮੈਂ ਕਾਹਦਾ ਉੱਠ ਕੇ, ਮੈਂ ਤਾਂ ਤੈਨੂੰ ਮੈਂ ਤਾਂ ਤੈਨੂੰ ਸੁਣ ਕੇ ਘੰਟੇ ਦਾ ਬੈਠਾ ਤੇ ਸਵਾਦ ਲਈ ਜਾਂਦਾ।
ਹਾਂ, ਐ ਤੂੰ ਮਾਰਦਾ ਫਿਰਦਾ ਹੱਥਾਂ ਦਾ ਵੀ ਕਿਹੜੇ ਵੇਲੇ ਫਾਹ ਪੈ ਜੇ, ਕਿਉਂ ਐ ਮੈਂ ਮੈਨੂੰ ਬੁੱਧੂ ਬਣਾਈ ਜਾਨੀ?
ਹਾਂ, ਮਾਰਦਾ ਫਿਰਦਾ ਹਜੇ ਤੜਕੇ ਨੂੰ ਪਤਾ ਨਹੀਂ ਕੀ ਬਣੂਗਾ, ਨਹੀਂ ਮੈਂ ਪਿੰਡ ਜਾਨੀ ਐ।
ਭੈਣ ਦੀ ਬੁੰਡ ਜਾਵੇ ਮੇਰੀ, ਕੀ ਵਰਦੀ ਲੈਂਦੀ ਆ।
ਤੈਨੂੰ ਤਾਂ ਕੀ ਆ ਫਿਰ, ਤੂੰ ਤਾਂ ਕਰਨਾ ਨਹੀਂ ਕਰਾਉਣਾ ਨਹੀਂ ਕੁਛ, ਭੈਣ ਤਾਂ ਸਾਡੀ ਚੁਦੂ।
ਆ ਕਰ ਕਰਨਾ ਕਰਾਉਣਾ ਜਾਂਦੀ ਆ ਉਹ ਜੀ ਮਾਂ ਉਹਦੀ ਬੈਤਲ ਜਾਂਦੀ ਆ, ਲਾਈ ਜਾਂਦੀ ਆ ਉਂਗਲਾਂ।
ਹਾਂ ਹਾਂ, ਤੂੰ ਤਾਂ ਵਿਹਲਾ ਹੈ।
ਦੂਜਾ ਬੰਦਾ ਦੂਜਾ ਬੰਦਾ ਕਰ ਛੱਡਿਆ ਯਾਰ, ਕਿਉਂ ਮੈਂ ਸੱਚੀਆਂ ਕਹਾਉਣਾ?
ਹਾਂ, ਮਾਂ ਲਾਪੀ ਉਂਗਲਾਂ ਲਾਉਂਦੀ ਐ। ਕਰ ਰੱਖਿਆ ਤੇ ਫਿਰ ਕਰਨੀ ਰੋਲ ਦਾ ਮਰ ਗਿਆ।
ਚਾ ਚਾਲੂ ਜਨਾਨੀ ਆ, ਮਰੀ ਜਾਂਦਾ ਪੁੱਤ ਧੀ ਵਿਆਹੇ, ਹੁਣ ਦੁਬਾਰੇ ਬੰਦਾ ਕਰਦੀ ਹੁੰਦੀ ਆ ਬੁੜੀ।
ਚਾਲੂ ਜਨਾਨੀ। ਅੱਛਾ, ਉਹ ਤਾਂ ਬੜੀਆਂ ਸਿਫਤਾਂ ਕਰਦਾ ਸੀ ਉੱਥੇ ਕੋਲੇ ਬੈਠਾ ਤਾਂ।
ਹੂੰ ਆਏਂ ਤਾਂ ਮੂੰਹ ਤੇ ਕਹਿਣਾ ਹੀ ਪੈਂਦਾ ਅਗਲੇ ਦੇ ਵੀ ਠੀਕ ਆ ਭਾਈ।
ਹਾਂ ਹਾਂ, ਨਹੀਂ ਕਰੀ ਹੋਣੀ ਤਾਂ ਹੀ ਹੋਣਾ ਕਹਿਣਾ।
ਹੋਰ ਕਾਹਦੀ ਹਾਂ ਨਹੀਂ ਕਰੀ ਮੈਂ?
ਹਾਂ, ਕਿੱਥੇ ਤੂੰ ਮੰਜਾ ਡਾਹਿਆ, ਕਿੱਥੇ ਠੋਹੀ ਬਣਾਈ ਆ ਵੀ ਰਾਤ ਉੱਤੇ ਪਿਸ਼ਾਬ ਕਰਨਾ ਹੀ ਇੱਥੇ।
ਹਾਂ ਹਾਂ, ਮੈਂ ਤੋਂ ਕੀ ਲੈਣਾ ਈ? ਕਾਹਦਾ ਯਾਰ ਰੇੜ ਕੇ ਚ ਬੋਲਿਆ ਯਾਰ, ਪਸ਼ੂ ਖੁੱਲ ਗਏ ਗੇਲੇ
ਕਿਉਂ ਭੈਣ ਦਾ ਲੰਨਾ ਤੂੰ ਕਿਤੇ ਜਾ ਤੇਰੀ ਭੈਣ ਦਾ ਫੁੱਦਾ ਬੋਲਿਆ। ਅੱਛਾ, ਅੱਜ ਪਸ਼ੂ ਖੁੱਲ ਗਏ, ਅੱਗੇ ਤਾਂ ਕਦੇ ਪਸ਼ੂ ਨਹੀਂ ਖੁੱਲੇ।
ਗੇਲੇ ਕੇ ਪਸ਼ੂ ਖੁੱਲ ਗਏ। ਮੈਂ ਕਿਹਾ ਨਾ ਜਾਣੀਏ ਕੋਈ ਇਧਰੋਂ ਮਸ਼ੀਨਰੀ ਖੜੀ ਹੈ, ਕੋਈ ਲੈ ਜੇ।
ਖੁੱਲ ਗਏ ਗੇਲੇ ਕੇ।
ਮਰੀ ਜਨ
ਕਿਉਂ ਭੈਣ ਦਾ ਲੰਨਾ ਕਿਤੇ ਘਰ ਬਸਣ ਦੇ ਦੇ, ਘਰ ਬਸਣ ਦੇ ਦੇ ਤੂੰ।
ਮਰੀ ਜਨ ਤੂੰ। ਮੇਰਾ ਜੀ ਕਰਦਾ ਮੱਛਰ ਚ ਪੈਣ ਨੂੰ?
ਹਾਂ, ਜੀ ਕਰਦਾ ਠੋਹੀ ਤੇ ਪਿਆ ਇੱਥੇ ਵੀ ਪਿਸ਼ਾਬ ਕਰਨ ਆਊ।
ਮੈਂ ਤਾਂ ਘਰ ਮਰੀ ਪੈਣਾ। ਕਾਹਦੀ ਠੋਹੀ? ਆਪਾਂ ਨੂੰ ਆਪਾਂ ਨੂੰ ਕੀ ਲੋੜ ਹੈ ਦੇਖਣ ਦੀ ਯਾਰ?
ਹਾਂ, ਊਂ ਨਾ ਫੋ ਪਿਆ ਵੀ ਦੇਖ ਹੀ ਲਵਾਂਗੇ। ਹਾਂ, ਦੇਖਣ ਦੀ ਦੇਖਣੀ ਹੈ।
ਕਿਉਂ ਕਦੇ ਭੋਸੜੀਆਂ ਦੇਖੀਆਂ? ਏਡੇ ਏਡੇ ਹੋ ਕੇ ਮਰੀ ਜਾਂਦਾ, ਪੰਜ ਪੰਜ ਸੌ ਨੂੰ ਵਾਧੂ ਉੱਥੇ
ਤੇ ਫਿਰ ਉੱਥੇ ਉੱਤੇ ਚੜੀ ਜਾਂਦਾ ਸੀ।
ਯਾਰ। ਕੋਲੇ ਬਹਿ ਗਏ, ਕੋਈ ਸਜ਼ਾ ਲਾਉਣੀ ਹੈ ਫਿਰ ਜੇ ਕੋਲੇ ਬਹਿ ਗਏ?
ਸਜ਼ਾ ਲਾਉਣੀ ਐ।
ਉਹ ਬਹਿ ਗਿਆ ਉੱਥੇ। ਤੂੰ ਪੇਗ ਲਾ ਲਾ ਉਹਦਾ, ਜਾ ਯਾਰ ਲਾ ਲਾ।
ਮੈਂ ਤਾਂ ਲਾ ਲਿਆ ਯਾਰ, ਜਾਨਾ ਕੋਈ ਨਹੀਂ।
ਉੱਥੇ ਡਿੱਗਣਾ ਪਈ ਫਰਸ਼ ਤੇ, ਫਿਰ ਬਿੰਦਕ ਨੂੰ ਸਾਹਮੂ ਕੌਣ? ਘੱਟ ਪੀ ਲਿਆ ਕਰ।
ਅੱਗੇ ਤਾਂ ਤੂੰ ਹੀ ਮਤਲਬ ਮੈਨੂੰ ਫੜ ਕੇ ਪਾ ਕੇ ਆਉਣਾ।
ਹਾਂ, ਕਹਿੰਦੇ ਤਾਂ ਬੁਰੇ ਲੱਗਦੇ, ਕਿਵੇਂ ਤੇਰੇ ਪੈਰ ਨਿਕਲਦੇ ਫਿਰਦੇ ਸੀ। ਮੈਂ ਪੀਤੀ ਪਤਾ ਲੱਗਦਾ ਕੋਈ ਪਤਾ?
ਅੱਛਾ, ਨਾ ਨਾ, ਤੇਰਾ ਤਾਂ ਜਮਾ ਹੀ ਨਹੀਂ ਪਤਾ ਲੱਗਦਾ।
ਫੇਰ ਮੈਂ ਫਿਰ ਬੰ- ਉਹੀ ਹੁੰਦੀ ਹੈ ਪੀਣੀ, ਪਤਾ ਕੀ ਲੱਗ ਜੇ।
ਹਾਂ ਹਾਂ,
ਹਾਂ, ਮਜਾਲ ਆ ਪੈਰ ਨਿਕਲ ਜਾਏ, ਆਏ ਜਮਾਏ ਜਾਊਂ।
ਹੂੰ ਹੂੰ, ਇਹ ਤੇ ਕੋਲੇ ਰੱਖੀ ਬੈਠਾ ਪਿਆ ਪੀ ਜਾਂਦਾ, ਜੇ ਉੱਠੇ ਤਾਂ ਫੇਰ ਹੀ ਪਤਾ ਲੱਗੇ।
ਹਾਂ, ਨਾ ਉੱਠਣ ਨੂੰ ਉੱਠੀ ਸੀ, ਉੱਠ ਐਵੇਂ ਹੀ ਹੋਈ ਜਾਵਾਂ।
ਖੜਾ ਹੋ ਕੇ ਦਿਖਾ ਕੇ ਫਿਰ।
ਭੈਣ ਦੀ ਫੁੱਟੀ ਇੱਥੇ ਪਰੇਡ ਹੁੰਦੀ ਹੈ, ਮੈਂ ਖੜਾ ਹੋ ਕੇ ਦਿਖਾਵਾਂ ਤੈਨੂੰ?
ਹਾਂ, ਪਰੇਡ ਹੁੰਦੀ ਐ।
ਪਏ ਆਪਦਾ ਆਰਾਮ ਨਾਲ।
ਪਿਆਰ ਹੈ ਕੀ ਆ, ਫੋ ਪਈ ਪਿਸ਼ਾਬ ਕਰਨ ਤਾਂ ਆਊਗੀ।
ਭੈਣ ਦੀ ਬੁੰਡ ਫੌਜ ਜਾਵੇ, ਮੈਂ ਫੋਟੋ ਕੀ ਲੈਣਾ ਜਰਾ।
ਸਿੱਖ ਨੂੰ ਸੀਟੀ ਵੱਜਦੀ ਸੁਣ ਲਈ, ਹੋਰ ਤਾਂ ਨਹੀਂ।
ਮੈਂ ਸੀਟੀਆਂ ਤੂੰ ਤੂੰ ਸੁਣ ਭਾਈ ਤੇਰੀ ਕੁੜਮਣੀ, ਮੈਂ ਤੀਜੇ ਥਾਂ ਲੱਗਿਆ, ਮੈਨੂੰ ਕੀ ਲੋੜ ਆ?
ਮੈਂ ਕਾਹਦੇ ਮਾਤਾ ਜਾ ਕੇ ਉਹਦਾ ਅੰਦਰ ਪਊਂਗਾ,
ਹਾਂ, ਤੇਰਾ ਕੰਮ ਬਣੇ ਤਾਂ ਲੋਟ ਆ, ਮੈਂ ਮੇਰੇ ਕਰਕੇ ਤੈਨੂੰ ਔਖਾ।
ਮੈਨੂੰ ਤਾਂ ਕੋਈ ਲੋੜ ਨਹੀਂ। ਕਾਹਦਾ ਔਖਾ ਹੈ?
ਹਾਂ, ਨਹੀਂ ਹੁਣ ਨੂੰ ਪੁੱਛ ਲੈਂਦਾ।
ਮੈਂ ਤਾਂ ਭੈਣ ਨਹੀਂ ਚੋਦਦਾ ਇਹੋ ਜਿਹੇ ਕੰਮ ਦੀ।
ਹਾਂ, ਚੋਰਦਾ ਕਿ ਹੁਣ ਨੂੰ ਪੁੱਛੀ ਹੁੰਦੀ।
ਹਾਂ, ਉੱਚੀ ਹੁੰਦੀ।
ਹਰਖ ਚ ਹੀ ਪੀ ਗਿਆ ਵੀ ਇਹ ਕੋਲੇ ਬੈਠਾ, ਹੋਰ ਭੈਣ ਦੀ ਫੁੱਦੀ ਤਾਂ ਹੀ ਓਵਰ ਹੋ ਗਿਆ।
ਅੱਛਾ, ਠੀਕ ਆ ਠੀਕ ਆ।
ਲਾ ਲਾ ਲਾਉਣਾ ਜਾ ਯਾਰ, ਮੈਂ ਮੈਂ ਜਵਾ ਨਾ ਮਾਰ।
ਮੈਂ ਕਾਹਦੀ ਜੱਬਾ ਮਾਰਤੀ?
ਹਾਂ, ਗੜੀ ਜੰਨਾ ਮੈਂ, ਟਾਈਮ ਬਹੁਤ ਹੋ ਗਿਆ, ਪੈ ਜਾ।
ਆਹੋ ਆਹੋ, ਤੈਨੂੰ ਐ ਕੀ ਉਹ ਨਾ ਜੇ ਇਹ ਬੈਠਾ ਇੱਥੇ।
ਹਾਂ ਜੀ, ਆ ਜੇ ਭੈਣ ਦੀ ਬੁੰਡ ਜਾਵੇ, ਕਿੱਥੋਂ ਉਹ ਆਈ ਆ ਰਾਂਡ।
ਹਾਂ, ਅੱਛਾ, ਤੜਕੇ ਦਾ ਤਾਂ ਭੱਜਿਆ ਫਿਰਦਾ ਸੀ ਪਾਲੇ, ਸੱਸ ਆਈ ਨਹੀਂ, ਆਈ ਨਹੀਂ।
ਮੈਂ ਆਈ ਤੋਂ ਕੀ ਲੈਣਾ? ਆਪਾਂ ਤਾਂ ਇੱਕ ਦੋ ਤਿੰਨ ਦੁਬਾਰਾ ਬੁਲਾਉਂਦੇ ਵੀ ਨਹੀਂ, ਮੇਰੇ ਮਨੀ ਲਾਵੇ ਕੋਈ ਜਾਵੇ।
ਚੰਗਾ ਪੈ ਜਾ ਇੱਥੇ, ਊਂ ਨਾ ਰਾਤ ਨੂੰ ਮਗਰ ਤੁਰਿਆ ਫਿਰੀ।
ਨਾ ਨਾ, ਲਾ ਲਾ ਬਈ, ਲਾਉਣਾ ਤਾਂ ਫਿਰ ਹੈਂ ਉੱਥੇ ਲੈ ਜਾ, ਮੈਨੂੰ ਤਾਂ ਲੋੜ ਨਹੀਂ।
ਨਾ ਬਸ ਮੈਂ ਤਾਂ ਬਸ। ਨਾ ਨਾ, ਆਈ ਇੱਥੇ ਰੱਖ ਕੋਲੇ। ਮੈਂ ਤੈਨੂੰ ਕਹੀ ਤੀ ਇੱਥੇ ਰਾਤ ਨੂੰ ਨਾ ਮਗਰ ਤੁਰਿਆ ਫਿਰੀ, ਆ ਅੱਗੇ ਕਲੇਸ਼ ਪੈ ਰਿਹਾ ਘਰੇ, ਤੜਕੇ ਪਤਾ ਨਹੀਂ ਕੀ ਬਣੂ ਹਜੇ।
ਚੰਗਾ। ਨਾ ਨਾ, ਜਮਾ ਹੀ ਨਹੀਂ, ਆਪਾਂ ਨੂੰ ਕੀ ਲੋੜ ਹੈ ਯਾਰ ਉਹਦਾ। ਨਾ ਨਾ, ਪੇਗ ਦੀ ਬੰਦੇ ਮਾਰ ਕੇ ਜੇ ਪੁਗਈ ਨਾਲੇ ਸਮਝਾ ਗਿਆ, ਸਮਝ ਹੀ ਨਹੀਂ ਆਉਂਦੀ ਯਾਰ ਵੀ ਭੈਣ ਦਾ ਲੰਨਾ ਲੰਗੜਿਆ ਉੱਠ ਤੂੰ ਹੈ ਫਿਰ ਤਾਂ ਮੈਨੂੰ ਬੁੱਧੂ ਬਣਾਈ ਜਾਂਦਾ। ਕਮਾਲ ਆ, ਮਾਰ ਕੇ ਪੇਗ ਦੇ ਸਮਝਾ ਗਿਆ, ਫੜ ਲੋ ਲੌੜਾ। ਭੈਣ ਦਾ ਲੰਨਾ ਦੀਗਾ ਪਹਿਲਾਂ ਪੀ ਕੇ ਮੇਰਾ ਗਰੀਬ ਦਾ ਚੱਕ ਕੇ ਇੱਥੋਂ ਆਪ ਦੇ ਨਹੀਂ ਭੈਣ ਦਾ ਲੰਨ ਕੋਲੇ ਕਬੀਲਦਾਰੀ ਆ, ਦਸ ਰੁਪਏ ਲਾ ਰਿਆ ਮੇਰੇ ਬੁੰਡ ਚ ਬੜੀ ਉਹ ਕੱਢ ਲਈ, ਕੌਮ ਵਾਂਗੂ ਨਿਗਾਹ ਰੱਖੂ, ਗਿਣੀ ਜਾਊ ਵੀ ਕਾਇ ਨਿਕਲੀਆਂ। ਐਡਾ ਭੈਣ ਦਾ ਲੰਨਾ ਲੰਗੜਿਆ ਖੱਬਲ ਚੋਂ ਲੈ ਗਿਆ ਕੱਢ ਕੇ। ਐਡੂ ਮੁੜ ਕੇ ਨੀ ਭੈਣ ਨੂੰ ਜਾਂਦਾ ਧਰਦੇ ਨਹੀਂ ਖੇਤ ਲੱਭਿਆ ਕਰੂੰ ਫੂਦੀ ਦਾ ਪੀਲੀ ਰੰਬ। ਭੈਣ ਦਾ ਲੰਨ ਮਾਰ ਕੇ ਪੁੱਗਾ ਮੇਰੇ ਤੇ ਖਰੀ ਕਰੀ ਜਾਊ। ਗਿਆ ਖੇਤ ਹਰਾ ਲੈਣ ਲਾ ਗਿਆ ਪੁੱਗਾ, ਕਿਹੜਾ ਪਤਾ ਲੱਗਦਾ ਵੀ ਕਮਲਾ ਚੰਦ ਤਾਂ ਵੀ ਸ਼ਰਾਬੀ ਹੁ, ਰਾਤ ਨੂੰ ਧਰ ਕੇ ਭੁੱਲ ਗਿਆ ਵੀ ਮਾਰੋ ਬੁੰਡ ਨਾਲੇ ਹਰਾ ਵੱਢ ਕੇ ਲਿਆਵਾਂਗੇ। ਚੰਗਾ ਪੇਗ ਲੱਗਿਆ ਉੱਥੇ ਖਾ ਕੇ ਨਾਲ ਮਰੂਦ। ਆਪਣੇ ਵਰਗਾ ਸਿਆਣਾ ਕੌਣ ਆ? ਹੁਣ ਲਾ ਲਈ ਲੰਨ ਨੂੰ ਮੂੰਹ ਭੈਣ ਦੀ ਬੁੰਡ ਦੇਣਾ, ਹਜੇ ਠੋਈਆਂ ਦੱਸਦਾ। ਭੈਣ ਦਾ ਲੰਨਾ ਬਹਾ ਦੇਣ ਤੇ ਤੇਰੇ ਦੁੱਖ ਲੱਗਦਾ ਜਦੋਂ ਅਗਲੀ ਚਾਪ ਚੋ ਜੋ ਚਾ ਚੰਦ ਕੱਢਾਂਗੇ ਤਾਂ ਸਹੀ, ਜੇ ਉੱਥੇ ਵਿਛਾ ਵਿਛੂ ਕਰਨ ਭੈਣ ਦੀ ਲੰਨ ਕੇ ਰੰਗ ਚੋ ਦਿਆਂਗੇ ਤੜਕੇ ਭਾਂਜੀ ਇਕੱਠੀ ਹੋਈ ਜਾਵੇ, ਦੇਖੀ ਜਾਊ ਜਿਹੜੀ ਬਣੂ। ਜਾਂ ਤੇ ਬਾਈ ਚਲਤੀ ਮੈਂ ਆਈ ਨਹੀਂ ਪਤਾ ਪੇਕਿਆਂ ਤੋਂ ਬੰਦੇ ਸੱਦ ਕੇ ਕਟਾ ਦੇ ਕੇਰਾਂ ਲੈ ਲਈਏ ਮੁੜ ਕੇ ਜਾਂ ਭਾਵਾਂ ਜੀ ਵੜ ਦੇਣ ਆੜੀ ਭੰਨਣੀ ਹੈ ਜੀ। ਵਿਆਹ ਵੇਲੇ ਉਦੋਂ ਨਿਕਲ ਗਈ ਭੈਣ ਚੋਦ ਦੀ ਜਨਾਨੀ, ਬਹੁਤ ਸ਼ਾਇਰ ਆ ਕਾਛੀ ਕੁੱਛੀ ਨੂੰ ਐ ਪਈ ਇੱਕ ਲੰਬਰ ਫੱਟੀ ਮਾਰਮੀ ਮਜ਼ਾ ਆ ਕਿਤੇ ਕੋਈ ਫਰਕ ਹੋ। ਆਈ ਕਿਉਂ ਨਾ ਭੈਣ ਚੋਦੀ, ਵੇਲਾ ਬਹੁਤ ਹੋ ਗਿਆ, ਮੂਤ ਦਾ ਜ਼ੋਰ ਹੀ ਨਹੀਂ ਪਿਆ ਭੈਣ ਚੋਦੀ।
ਮੈਂ ਤਾਂ ਜ਼ੋਰ ਵਾਲਾ ਪੈਂਦਾ, ਤਾਂ ਹੀ ਮੈਂ ਕੁੜੀ ਨੂੰ ਕਹਿੰਦੀ ਸੀ ਵੀ ਮੈਨੂੰ ਆਹ ਲਿਆ ਦੇ ਕੁੱਪਾ ਚੜਾਉਣ ਵਾਲਾ।
ਐਨੀ ਕਿੰਨੀ ਕੁ ਘੁੱਟਣ ਸ਼ਕਤੀ ਹੈ ਵੀ ਉਤਰ ਰਹੀ ਨਹੀਂ। ਆ ਗਈ ਆ ਗਈ ਭੈਣ ਦੇ ਲੰਨ ਲਿਆ, ਬਣ ਗਿਆ ਕੰਮ।
ਹਾਏ, ਆ ਮਰਨਾ ਰਾਹ 'ਚ ਹੀ ਮੰਜਾ ਡਾਹੀ ਬੈਠ ਪਾ ਕੋਈ ਅਰਕ ਕੇ ਡਿੱਗ ਜੇ।
ਬਾਡੀ ਵਾਲੀ ਤਕੜੀ ਆ ਬਾਹਰ ਨਾਲ ਕਕਾ ਕਕਾ ਮਾਰਦੀ ਆ। ਐਡੂ ਮਗਰੋਂ ਚੁੰਬੜੇਗਾ ਫੂਜੀ ਦਾ ਮਰੀ ਸਮਝ ਫਿਰ ਪੈ ਜਾ ਹੁਣ। ਆਈ ਦੇਖੀ ਜਾਊ ਕਚੋ ਦੇ ਉਹ ਨੀ ਫੂਜੀ ਦੇ ਲੰਘਣ ਦਿੰਦਾ, ਮੈਂ ਵੀ ਕਬੱਡੀ ਦਾ ਰੇਡਰ ਰਿਹਾ।
ਆਹ ਮਰਨਿਆ, ਕੀ ਗੱਲ ਹੋ ਗਈ ਤੈਨੂੰ?
ਹਾਂ,
ਮ- ਪਰ ਮਰ ਦਾਦੇ ਮੰਗਾਉਣਾ, ਪਰ ਮਰ ਜਾ।
ਰੌਲਾ ਨਾ ਪਾ, ਰੌਲਾ ਨਾ ਪਾ। ਮੈਂ ਮੈਂ ਤੈਨੂੰ ਕਹਿੰਦਾ ਸੀ ਕਾਟਰ
ਪਰਾਂ ਨੀ ਹੁੰਦਾ ਭੈਣ ਦਾ ਖਾਸਮ, ਪਰਾਂ ਹੋ।
ਕੁਛ ਨਹੀਂ ਕੁਛ ਨਹੀਂ, ਇਹ ਤਾਂ ਚੋਰ ਦੇ ਭੁਲੇਖੇ ਨੂੰ ਲੱਗੇ ਜਿਵੇਂ ਚੋਰ ਆ ਗਿਆ ਹੁੰਦਾ।
ਚੋਰ ਚੋਰ।
ਹਾਏ ਹਾਏ, ਕਿੱਧਰ ਨੂੰ ਭੱਗ ਗਿਆ?
ਉਹ ਮੈਂ ਅੱਛਾ ਸਰ ਸਰ ਤੂੰ ਆ ਸਰ ਕੇ
ਦੇਖ ਕਿੱਧਰ ਭੱਗ ਗਿਆ।
ਕੀ ਹੋ ਗਿਆ?
ਚੋਰ ਸੀ।
ਹਾਏ ਹਾਏ, ਚੋਰ ਦੇ ਭੁਲੇਖੇ ਤੇ ਮੇਰੇ ਮਗਰ ਆ ਗਿਆ।
ਤੂੰ ਕਿੱਧਰ ਦਾ ਮਾਮਾ ਤੁਰਿਆ ਫਿਰਦਾ ਸਾਲਾ ਚੋਰ ਦਾ
ਨਾ ਨਾ ਬੰਦਾ ਉਤਰਿਆ, ਬੰਦਾ ਬੰਦਾ
ਬੰਦਾ ਉਤਰਿਆ।
ਕੀ ਹੋ ਗਿਆ ਮਾਂ, ਕੀ ਹੋ ਗਿਆ?
ਕੁਛ ਨਹੀਂ, ਇਹਨੂੰ ਆਏ ਹੋ ਗਏ ਕੁੜਮ ਨੂੰ ਜਿਵੇਂ ਕੋਈ ਬੰਦਾ ਆ ਵੜਿਆ।
ਇਹ ਤਾਂ ਵਿਚਾਰੀ ਬੰਦਿਆਂ ਵਰਗੀ ਆ। ਹਾਂ ਮੈਂ ਤਾਂ
ਹਾਂ
ਹਾਏ ਹਾਏ, ਮੇਰੇ ਤਾਂ ਕਾਲਜ ਬਾਹਰ ਨਿਕਲ ਗਿਆ।
ਓਏ ਤੂੰ ਚੱਲ ਜਾ ਚੱਲ ਜਾ ਮੇਰਾ ਸਾਲਿਆ।
ਨੀ ਮਾੜਾ ਮੋਟ ਤੁਸੀਂ ਇੱਥੇ ਬਾਪੂ ਜੀ ਗੱਲਾਂ ਮਾਰੀ ਨੂੰ, ਗੇਟ ਖੋਲ ਕੇ ਦੇਖ ਲਓ, ਕੀ ਪਤਾ ਸੱਚੀ ਬੰਦਾ ਹੋਵੇ।
ਹਾਏ
ਕਿਹੜਾ ਬੰਦਾ ਆ ਭੈਣ ਹੀ ਆਉਂਦਾ ਮਗਰ ਆਇਆ
ਕੀ ਹੋ ਗਿਆ?
ਚੋਰ ਆ ਗਏ ਜੀ ਆਪਣੇ ਘਰੇ ਤਾਂ।
ਉਹਦੇ।
ਚੋਰ
ਹਾਂ
ਹੋਰ ਹੁਣ ਬੰਦਾ ਬੜਿਆ ਸੀ।
ਹਾਏ
ਹਾਏ, ਗੇਟ ਖੋਲ ਕੇ ਦੇਖ ਲਓ ਤੁਸੀਂ, ਹੁਣ ਖੜੇ ਝਾਕੀ ਜਾਂਦੇ ਤੁਸੀਂ, ਮਰੇ
ਇੱਥੇ ਚੋਰ ਕਿਹੜੇ ਆ?
ਆ ਕੋਲੇ ਹੀ ਖੜਾ, ਕੋਈ ਚੋਰ ਨਹੀਂ ਆ ਖੜਾ ਕੋਲੇ।
ਤਾਂ ਨਹੀਂ।
ਕਾਂ ਨੂੰ ਕੁਦਰ ਤੋਂ ਪਿਸ਼ਾਬ ਕਰਨਾ ਹੀ ਵਿਚਾਰੀ। ਮੈਂ ਚੋਰ ਦੇ ਭੁਲੇਖੇ ਨੂੰ ਚੁੰਬੜ ਗਿਆ, ਬੰਦਾ ਨਿਕ
ਹਾਂ ਹਾਂ, ਤੂੰ ਚਾਚੂ ਤੂੰ ਤਾਂ ਚਿੰਬੜਨਾ ਹੀ ਸੀ।
ਹਾਏ,
ਨਹੀਂ ਨਹੀਂ ਬੰਦਾ ਨਿਕਲੇ। ਕੋਈ ਨਹੀਂ ਭਾਈ, ਤੂੰ ਸਿੱਧੀ
ਹਾਂ
ਚੋਰ ਕਿਹੜੇ ਆ?
ਕਰ ਲੈ।
ਤੂੰ ਕੀ ਮਾਂ ਇੱਥੇ ਕਰਦੀ ਅੱਧੀ ਰਾਤ?
ਨਹੀਂ ਮੈਂ ਤਾਂ ਮੂਤਣ ਆਈ ਸੀ, ਮੈਂ ਹੋਰ ਕੀ ਕਰਨਾ।
ਉਧਰ ਭੈਣ ਯਾਰ
ਤੂੰ ਐ ਕਰ, ਬਲੇਡ
ਅੱਛਾ
ਇੱਥੇ ਮੂਤਣਾ ਹੀ ਆ।
ਨਾ ਵੱਧ ਗਿਆ ਤਲੀਆਂ ਮਲ ਜੋ ਬਲੇਡ ਵੜ ਜਾਂਦਾ ਕਈ ਵਾਰੀ
ਹਾਂ ਤੂੰ ਜਾ ਉਧਰ ਭਾਇਆ
ਕੋਈ ਨਾ,
ਬੰਦੇ ਦਾ।
ਸਾਲਾ ਬਲੱਡ ਦਾ
ਮੈਂ ਤੂੰ ਹੀ ਸਿੱਧੀ ਕਰ ਲੈ ਭਾਈ,
ਦੇਖੀ,
ਕਰ ਲਾ ਤੂੰ ਹੀ ਸਿੱਧੀ
ਤੂੰ ਹੀ ਸਿੱਧੀ ਹੈਂ।
ਹਾਏ ਮੇਰੀ ਮਾਂ ਦੇ ਅੰਦਰ ਪੈ ਗਈ, ਹਾਏ ਮਾਂ ਦੇ ਅੰਦਰ ਪੈ ਗਈ ਮੇਰੇ ਤੇ,
ਖੜ ਜਾ, ਉਹ ਕਾਂ ਨੂੰ ਪਈ ਆ, ਉਹ ਕਾਂ ਨੂੰ ਪਈ ਆ।
ਉਹ ਖੜ ਜਾ ਖੜ, ਕੋਈ ਨਾ ਕੋਈ ਨਾ ਕੋਈ ਕੋਈ ਨਾ, ਰੌਲਾ ਕਿਉਂ ਪਾਉਣੀ ਹੈ?
ਹਾਏ ਹਾਏ ਦੰਦਲ ਪੈ ਗਈ,
ਖੜ ਜਾ, ਦੰਦਨ ਦਾ
ਉਹ ਉੱਥੇ ਦਾ
ਦੰਦਲ ਪੈ ਗਈ, ਦੰਦਲ ਪੈ ਗਈ,
ਥੌਲਾ ਪਾਉਣ ਦੇ। ਖੜ ਜਾ, ਮੇਰਾ ਨਾਲਾ ਕਿੱਧਰ ਗਿਆ? ਨਾਲਾ ਲਾਉ,
ਕਿ
ਦੰਦਲ ਪੈ ਗਈ ਮਾਂ ਦੇ।
ਨਾਲਾ ਮੂੰਹ ਤੇ ਲਾਉਂ।
ਸਾਲਾ
ਹਾਏ
ਉਹ ਨਾਲਾ ਲਾਉਣ ਤੇ ਭਾਈ ਮੂੰਹ ਤੇ ਮੇਰਾ ਸੌਣ,
ਹਾਏ
ਥੋੜਾ ਨਾਲ
ਪਾਣੀ
ਸਾਲਾ
ਦੰਦਲ ਪੈ ਗਈ,
ਪਾਣੀ ਪਾਉਣਾ ਪਾਣੀ।
ਨਾਲੇ ਦਾ
ਉਹ ਸੌਣ ਹੁੰਦਾ।
ਹਾਏ ਹਾਏ ਪਾਣੀ ਪਾ ਦੇ।
ਖੁੱਲ ਗਈ ਖੁੱਲ ਗਈ।
ਹਾਏ ਹਾਏ ਨੀ ਕੀ ਹੋ ਗਿਆ?
ਖੁੱਲ ਗਈ, ਚੰਗੀ ਜਗ੍ਹਾ ਨਹੀਂ ਮੈਂ ਖੋਲ ਦਿੰਦਾ।
ਕੰਜਰ ਗਏ ਰੰਟ ਗਏ, ਤੂੰ ਕੀ ਕਰਨ
ਨੀ ਭੈਣ ਦੇ
ਬਸ
ਆਈ ਸੀ ਇੱਥੇ?
ਖਸਮ ਨੇ ਰੰਬ ਰੰਬੇ ਅੱਧੀ ਰਾਤ ਆ।
ਮੈਂ ਮੈਂ ਮੈਨੂੰ ਤਾਂ ਬਸ ਅੰਦਰ ਲੈ ਜਾ, ਮੈਂ ਤਾਂ ਮਿੰਟ ਝੱਟਦੀ ਆਉਂਦੀ।
ਖੋਲ ਤਾਂ ਮੈਂ ਵੀ ਦਿੱਤੀ ਸੀ, ਫਰਕ ਥੋੜਾ ਜਿਹੀ ਰਹਿ ਗਿਆ।
ਜਾਓ ਜਾ ਲੈ ਜਾ।
ਮੰਮੀ ਨੂੰ ਫੜਦਾ ਇੱਥੇ।
ਪਤਾ ਹੀ ਹੈ ਮੈਨੂੰ ਕਿਹੜਾ ਬੰਦਾ ਸੀ।
ਕੋਈ ਨਾ, ਮੈਂ ਆਪੇ ਲੈ, ਤੂੰ ਆਪ ਹੀ ਲੈ ਜਾ।
ਆ ਕੁਰਸੀ ਲੋਟ ਕਰ ਭਾਈ।
ਕੰਜਰ ਕੇ ਕਿਉਂ ਦੰਦਲਾਂ ਪਾਉਂਦੀ ਫਿਰਦੀ ਆਂ? ਉੱਥੇ ਕੀ ਗਰਦ ਕਰਨ ਗਈ ਸੀ?
ਨਹੀਂ ਮੈਂ ਤਾਂ ਮੂਤਣ ਗਈ ਸੀ।
ਇਹ ਤਾਂ ਤੂੰ ਐ ਚੰਗਾ ਜਾਣ, ਜੇ ਕਿਤੇ ਟਾਈ ਰਾੜ ਫਿਰ ਜਾਂਦਾ ਦੰਦਲ ਖੁੱਲਦੀ ਹੀ ਨਹੀਂ ਸੀ, ਹੁਣ ਖੁੱਲ ਤਾਂ ਗਈ।
ਹਾਂ ਹਾਂ,
ਇੰਨਾ ਚੰਗਾ ਜਾਣ।
ਇਹ ਬਾਪੂ ਮੈਂ ਤਾਂ ਵਹਿਮ ਚ ਲਿਆ ਸੀਗਾ, ਲਾਈ ਕਿਹੜਾ ਚੋਰ।
ਆਏ ਹਾਏ,
ਇਹੀ ਭੈਣ ਜਿਉਂਦਾ ਪਿਸ਼ਾਬ ਕਰਨਾ ਸੀ, ਮਗਰੋਂ ਫੜ ਲਈ ਇਹਨੇ।
ਉਹ ਕਾਹਨੂੰ ਫੜ ਲਈ ਯਾਰ?
ਹੋਰ ਕਿਹੜਾ ਬੰਦਾ ਸੀ ਇੱਥੇ? ਓ ਯਾਰ ਤੂੰ ਟਿਕ ਜਾ, ਮੈਂ ਤੈਨੂੰ ਜਾਣਦਾ।
ਪਹਿਲਾਂ ਕੋਈ ਬੁੜੀ ਫੜੀ ਆ?
ਹਾਂ ਫੜੀ ਐ ਨਾ ਇੱਥੇ ਮੰਜਾ ਹੋਰ ਕਾ ਸੁਣਾ, ਅੱਗੇ ਤਾਂ ਤੂੰ ਕਦੇ ਪਿਆ ਨਹੀਂ ਇੱਥੇ।
ਤਾਇਆ ਐਂ ਕਿਉਂ ਕਰਦਾ ਹੁੰਦਾ ਯਾਰ?
ਦਮ ਪੱਟਿਆ ਗਿਆ ਭੈਣ ਦੇ ਯਾਰ ਦਾ। ਮਖਿਆ ਨਾ ਜਾਣਗੇ ਬੰਦੇ ਕੋਲੇ ਅਸਲਾ ਹੋਵੇ ਜੱਫ ਪਾ ਲਾ।
ਹਾਂ
ਮਖਿਆ ਮੈਂ ਤਾਂ ਜੱਫਾ ਜਦੋਂ ਕਾਹਨੂੰ, ਮੈਨੂੰ ਤਾਂ ਵਿਚਾਰੀ ਦਾ ਪਤਾ ਵੀ ਨਹੀਂ।
ਹਾਂ ਹਾਂ, ਪਾਉ ਨਹੀਂ ਪਿਆ, ਜੱਫ ਤਾਂ ਪਾ ਲਿਆ ਸੀ। ਹਾਂ ਪਤਾ ਨਹੀਂ
ਹੋ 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 ਭੈਣ ਦੇ ਅੱਧ
ਤਾਂ ਹੀ ਪਿਆ ਸੀ ਇੱਥੇ, ਹੋਰ ਕਾਸ ਨੂੰ ਪਿਆ ਸੀ।
ਦਮ ਪੱਟਿਆ ਗਿਆ। ਪਾ ਲਿਆ
ਚੱਲ ਪਾ ਲਿਆ,
ਇਸੇ ਦੀ ਕਰਤੂਤ ਆ ਬਾਪੂ।
ਪਾ ਲਿਆ ਦੁੱਧ ਚ ਨਾ, ਦੁੱਧ ਚ ਇੱਕ ਚਮਚਾ ਹਲਦੀ ਦਾ, ਦੋ ਚਮਚੇ ਘਿਓ।
ਪਤਾ ਹੀ ਆ ਇਹਦਾ ਹੋਰ ਓਏ। ਲੈ ਆ ਸੀ ਜੱਗ
ਓਏ
ਉਹ ਕਾਂ ਨੂੰ ਯਾਰ, ਤੁਸੀਂ ਆਪਸ
ਸਾਲਾ ਦੁੱਧ ਦਾ,
ਮਨ ਖੜ ਜਾਂਦਾ ਬੰਦੇ ਦਾ ਯਾਰ।
ਵਿੱਚ ਜਿੱਦੇ ਦੋਨੇ ਯਾਰ। ਹੋਰ
ਮਨ ਖੜ ਜਾਂਦਾ ਹੈ।
ਭੈਣ ਦੀ ਲੰਨ ਲਵੇ ਪੇਗ ਮਾਰ।
ਹਾਂ ਲਾ ਲੈ,
ਹਾਂ ਹਾਂ ਪੀ ਲਾ।
ਹੂੰ
ਹਾਂ ਨਾ ਛੱਡੀ।
ਹਾਂ ਕਿਉਂ ਹੁਣ ਤਾਂ ਜਮੀ ਨਹੀਂ ਨੀਂਦ ਆਉਣੀ, ਤਾਂ ਫੋ ਨਹੀਂ ਪਿਆ।
ਨਿਰੀ ਦੀ ਮਾਰ ਭੈਣ ਦਾ ਲੰਨ ਲੰਗੜਾ, ਪਾਣੀ ਵੀ ਡੋਲ ਗਿਆ ਸਾਰਾ।
ਚਲ ਆ ਜੀ ਤਾਇਆ ਯਾਰ। ਹਾਂ
ਦਿਲ ਖੜ ਜੇ ਕਿਤੇ।
ਹੋਰ ਪਾ ਲਾ, ਹੁਣ ਤਾਂ ਜਮੀ ਨਹੀਂ ਨੀਂਦ ਆਉਣੀ।
ਹਾਂ ਤੂੰ ਨਿਗਾਹ ਚ ਰਹੀਂ ਕਿਤੇ ਭਾਈ ਨੂੰ ਨਾ ਫੁੱਦੀ ਦਾ ਲੈਣ ਜਾਈ, ਉਧਰ ਦਾ ਪੱਖ ਪੂਰਾ।
ਹਾਂ ਮੈਂ ਤਾਂ ਪਿਸ਼ਾਬ ਕਰਨ ਆਇਆ ਸੀ, ਮੈਂ ਕਾਹਦੀ ਨਿਗਾਹ ਤੇ, ਮੈਂ ਤਾਂ ਰੌਲਾ ਸੁਣ ਕੇ ਆਇਆ।
ਹਾਂ ਅੱਛਾ ਡਾਉ ਕਿਤੇ ਆ।
ਲਾਉਂ ਕਿਤੇ।
ਹਾਂ ਜਿੱਦੇ ਟਰੈਕਟਰ ਨਿਕਲਿਆ ਰਾਤ ਨੂੰ ਕਿੰਨਾ ਰੌਲਾ ਪਿਆ, ਉਹਦੇ ਤੈਨੂੰ ਉੱਠੇ ਹੀ ਨਹੀਂ ਤੂੰ।
ਅੱਛਾ ਉਹ ਤਾਂ ਮੈਂ ਗੋਲੀਆਂ ਲਈਆਂ ਸੀ ਨੀਂਦ ਦੀਆਂ।
ਹਾਂ ਗੋਲੀਆਂ ਲਈਆਂ ਸੀ।
ਹਾਂ
ਕਿਉਂ ਐਵੇਂ ਕੰਜਰ ਜੋ ਭਾਈ ਨੂੰ ਬੁੱਧੂ ਬਣਾਈ ਜਾਂਦਾ?
ਤੇ ਤੂੰ ਕਾਹਦਾ ਬੁੱਧੂ ਬਣਾ ਕੇ ਬੰਦਾ ਆ ਗਿਆ ਸੀ ਇੱਥੇ?
ਮੈਨੂੰ ਪਤਾ ਹੀ ਆ ਵੀ ਕਿਹੜਾ ਬੰਦਾ ਆਇਆ ਹੈ।
ਓਹੋ, ਹੁਣ ਤਾਂ ਭਾਈ ਆ ਰਾਖੀ ਰੱਖਣੀ ਪਿਆ ਕਰੂ।
ਹਾਂ, ਪੂਰੀ ਰਾਖੀ।
ਆਹ
ਅੱਜ ਅੱਜ ਦੀ ਰਾਤ ਹੀ ਰੱਖਣੀ ਪਊ।
ਆਏ ਭੈਣ ਦੇ ਯਾਰ ਦਾ ਕਿੱਥੇ ਕੰਮ ਹੋਇਆ, ਪਰਦੀ ਨਿਕਲੀ ਜਾਂਦੇ ਪਿਆਂ ਦੇ।
ਹਾਂ, ਪੈ ਜਾ ਮੇਰੇ ਸਾਲਿਆ, ਕਿਉਂ ਮਰਨਾ ਹੈ ਤੂੰ?
ਮੈਂ ਤਾਂ ਕਹਿੰਦਾ ਬੰਸ ਤੂੰ ਵੀ ਇੱਥੇ ਪਾਇਆ ਕਿ ਦੁਬਾਰੇ ਬਾਹਰ ਦਾਤ ਹੋ ਜੇ।
ਦੁਬਾਰੇ ਇਹ ਆਈ ਜਾਊ।
ਓਏ ਬੰਦੇ ਦੀ ਗੱਲ ਕਰਦਾ ਯਾਰ, ਵਗ ਜਾ ਯਾਰ।
ਹਾਂ, ਤੇ ਬੰਦਾ ਹੈ ਕਿਹੜਾ ਸੀ ਇੱਥੇ? ਭਾਗ ਜਾ ਯਾਰ।
ਯਾ ਉਹ ਭੈਣ ਦੇ ਲੰਨੋ ਧੁੰਨਲ ਗਾਈਆਂ ਦੇ ਲੋਲੜ ਬੱਚੇ
ਭੈਣ ਦਾ ਲੈਣਾ, ਕਿਸੇ ਰਿਸ਼ਤੇਦਾਰ ਨੂੰ ਤਾਂ ਆਉਣ ਜੋਗਰਾ ਛੱਡ ਦੇ।
ਨਾ ਹੁਣ ਭੈਣ ਦੀ ਬੁੰਡ ਜਾਉਣ ਇੱਥੇ ਕੀ ਸੁੱਖ ਲਿਆਉਣ ਆਉਂਦੇ ਆ।
ਤੂੰ ਇੱਥੇ ਭੈਣ ਜੀ ਨੂੰ ਮੰਜਾ ਡਾਇਆ, ਉੱਧਰ ਪੈ ਜਾ ਕਾਂ।
ਮੈਂ ਤਾਂ ਡਾਹੂ ਮੇਰਾ ਥਾਂ ਲੌੜਾ ਫੜਨਾ ਤੁਸੀਂ ਭੈਣ ਦਾ ਲੰਨ ਵੀ ਫੌਜੀ ਦੇ ਰਿਸ਼ਤੇਦਾਰਾਂ ਬੰਨੀ ਹੈ ਕਿ ਭਾਈ ਬੰਨੀ ਹੈ ਤੂੰ?
ਹਾਂ, ਤੌੜਾ ਫੜਨਾ ਹੈ। ਅੱਛਾ, ਫਿਰ ਤੂੰ ਰੌਲਾ ਭੈਣ ਜੀ ਨੂੰ ਪਾਉਣਾ ਹੈ।
ਹਾਂ ਹਾਂ, ਰਿਸ਼ਤੇਦਾਰ ਫੁੱਦੀ ਭੈਣ ਦੀ ਮਿੱਟੀ ਕੱਢਣ ਆਉਂਦੇ ਇੱਥੇ, ਨਾ ਹੁਣ ਗੇੜਾ ਬੰਨ ਛੱਡਿਆ।
ਕਿਉਂ, ਅਗਲੇ ਆਉਣੀ ਆ ਦੀ ਕੁੜੀ ਕੋਲੇ?
ਆਈ ਭੰਨੂ ਪੀਪਣੀ ਜਿੱਦੇ ਅੜ ਗਈ ਨਾ ਮੈਂ ਹੀ ਕੱਢੂ ਬੱਟ।
ਹਾਂ, ਅੱਜ ਤਾਂ ਭੰਨਤੀ।
ਹਾਂ, ਜਿੱਦੇ ਚੜ ਗਈ ਟੱਕੇ ਫਿਰ ਦੁਬਾਰੇ ਨਹੀਂ ਆਉਂਦੀ, ਜੇ ਆ ਗਈ ਇੱਥੇ ਹੀ ਰਹੂ, ਜਾਂਦੀ ਨਹੀਂ, ਬਈ ਗੱਲਾਂ ਦੋ ਹੀ ਨੇ।
ਐਸੇ ਕੰਮ ਦੀ ਝੋਰਾ ਹੈ।
ਹਾਂ, ਜਾਂ ਤਾਂ ਕਰੇਵਾ ਭਰਾ ਨੂੰ ਜਾਂ ਆਉਂਦੀ ਨਹੀਂ।
ਹਾਂ ਹਾਂ, ਕਰੇਵਾ ਭਰਾ ਕਰੇਵਾ।
ਹਾਂ, ਤੈਨੂੰ ਕਹੇ ਸੀ ਗੱਲ, ਛੱਡ ਛੱਡਦਾ ਹੈ ਨਹੀਂ, ਮੈਂ ਮਗਰ ਲੱਗ ਗਿਆ ਇਹਦੇ।
ਹਾਂ, ਇਹ ਤੀ ਗੱਲ ਹੈ। ਹਾਂ, ਲੱਗ ਗਿਆ ਮਗਰ।
ਹਾਂ, ਜਿਹੜਾ ਜ਼ੋਰ ਲੱਗਾ ਲਾ ਲਈ ਤੂੰ।
ਕੌਣ?
ਹਾਂ, ਤਾਂ ਇੱਥੋਂ।
ਓਏ ਮੈਂ ਕਹਿੰਦਾ ਫੇਰ ਵੀ ਵੱਡਾ ਹੈ, ਭਾਈ ਹੈ ਭਾਈ ਹੈ, ਠੀਕ ਹੈ ਨਾ?
ਹਾਂ,
ਮੈਂ ਲੰਮੀ ਸੋਚਦਾ।
ਅੱਛਾ, ਨਾ ਸੋਚ, ਮਦਰੀ ਸੋਚ ਲਾ।
ਹਾਂ, ਮਧਰੀ ਸੋਚ ਲਾ।
ਹਾਂ, ਲੰਮੀ ਨਾਲ ਤਾਂ ਤੂੰ ਟੱਟੇ ਪੱਟ ਤੇ ਸੋਚ ਸੋਚ ਐਡਾ ਹੋ ਗਿਆ।
ਖੁੱਦੀ ਭੈਣ ਦੀ ਪਾ ਲਾ ਕੌਣ ਫੜ ਕੇ ਇੱਥੇ ਨਾਲ ਫਰੈਂਕ ਪਿਆ।
ਲੰਮੀ ਸੋਚਦਾ ਕਾਚੀ ਗਿੱਠ ਦਾ ਰਹਿ ਗਿਆ, ਪੈ ਗਿਆ ਸੀ, ਮਿਹਣਾ ਕੀ ਦਿਨਾ ਪੈ ਗਿਆ ਸੀ।
ਹਾਂ ਹਾਂ, ਪੈ ਗਿਆ ਸੀ। ਐ ਕਿਵੇਂ ਪੈ ਜਾਂਦਾ? ਮੈਂ ਵਿੜਕਤੀ ਸੀ, ਮੈਨੂੰ ਪਤਾ ਸੀ ਤੇਰਾ।
ਆ ਆ ਆ ਆ ਕੰਮ ਭੈਣ ਦੇ ਲੰਨੋਂ ਲਾਣੇ ਕੋਲੇ ਗਿਆ ਨਹੀਂ, ਵਿੜਕ ਤੇ ਰਹੋ।
ਹਾਂ ਹਾਂ, ਵਿੜਕਤੀ ਸੀ।
ਹਾਂ,
ਹਾਂ, ਮੈਨੂੰ ਪਤਾ ਸੀ ਮੰਜਾ ਕਾਸ ਨੂੰ ਡਾਹਿਆ ਇੱਥੇ।
ਤਾਂ ਹੀ ਭੈਣ ਦਾ ਲੰਨਾ ਮਾਰੀ ਜਾਂਦਾ ਨਾ ਪਸ਼ੂਆਂ ਵਾਲੇ ਚ ਪਿਆ ਮੁੱਠ ਅੜੀ ਕੋਈ ਜਨਾਨੀ।
ਹਾਂ, ਮੈਂ ਤਾਂ ਕੋਈ ਮਾਰਦਾ ਨਹੀਂ।
ਹਾਂ, ਉਹਦੇ ਮੁੰਡੇ ਨੇ ਦੱਸਿਆ, ਪੋਤੇ ਨੇ, ਕਹਿੰਦਾ ਹਟਦਾ ਨਹੀਂ ਉਹ।
ਹਾਂ, ਤੂੰ ਮਾਰਦਾ ਹੈ। ਮੈਨੂੰ ਤਾਂ ਸਾਰਾ ਕੁਝ ਮਿਲਦਾ, ਮੈਨੂੰ ਕੀ ਲੋੜ ਹੈ?
ਹਾਂ, ਦੂਜਾ ਹਾਂ ਗੁਰਮੇਲ ਦਾ ਮੁੰਡਾ ਮੈਨੂੰ ਕਹਿੰਦਾ ਬਾਪੂ, ਕਹਿੰਦਾ ਕਿ ਬਾਬਾ ਆਪਣਾ ਦੂਜਾ ਉਹ ਕਰੀ ਜਾਂਦੇ।
ਹੂੰ,
ਮੈਂ ਕਿਹਾ ਸ਼ੇਰਾ ਕੋਈ ਦਵਾਈ ਮਲਦਾ, ਉਹ ਸੋਜ ਆ ਗਈ, ਕਬੱਡੀ ਖੇਡਦਾ ਰਿਹਾ। ਐਂ ਮੈਂ ਉਹਨੂੰ ਕੀ ਦੱਸਾਂ ਵੀ ਪਟਾਕੇ ਊਂ ਪਾਈ ਆਉਂਦਾ ਸੀ।
ਅੱਛਾ, ਤੂੰ ਤਾਂ ਨਹੀਂ ਪਾਉਂਦਾ ਪੜਾਕੇ?
ਆਪਾਂ ਨੂੰ ਤਾਂ ਕੀ ਲੋੜ ਆ।
ਉਹ ਚੰਗਾ ਯਾਰ, ਪੈ ਜਾ, ਮੈਥੋਂ ਨੀ ਤੇਰੇ ਨਾਲ ਮੱਥਾ ਮਾਰੀ ਦਾ।
ਹਾਂ, ਮੱਥਾ ਆਪੇ ਨਹੀਂ ਵੱਜਦਾ। ਭੈਣ ਦਾ ਲੰਨੇ ਉਹ ਲੈ ਮੂਹਰੇ ਮੂੰਹਾਂ ਰੱਖਿਆ। ਭੈਣ ਦਾ ਲੰਨਾ ਵੀ ਤੇਰੇ ਦੁੱਖ ਲੱਗਦਾ ਤੇਰੇ ਮੈਂ। ਭੈਣ ਦਾ ਲੰਨਾ ਆ ਗਿਆ ਲੈ ਕਿੱਥੋਂ ਚੱਲਿਆ ਭੱਜ ਕੇ। ਭੈਣ ਦਾ ਲੰਨਾ ਉਹਦੇ ਕੀ ਕੋਈ ਰਾਹ ਬਦਲਦਾ, ਮੈਂ ਜਿੱਥੇ ਹੈ ਉੱਥੇ ਹੀ ਉਹ ਕਰੂੰ। ਮਰਜ਼ੀ ਉਹ ਝੋਟੇ ਵਰਗੀ ਪਈ ਆ। ਦਾ ਲੰਨ ਕਮਲੀ ਬੁੰਡ ਹੈ ਨਹੀਂ ਕਿੱਥੇ, ਤੂੰ ਫੜ ਲਾ ਬਾਹਾਂ ਵੀ ਭਾਈ ਆ ਵੱਡਾ, ਧੱਕ ਦੇ ਬਾਈ ਉਹ ਮੈਂ ਬੈਠਾ ਹੈ ਨਹੀਂ। ਅਗਰ ਭੈਣ ਦਾ ਲੰਨਾ ਦੋਨੇ ਭਾਈ ਇੱਥੇ ਘੋੜੀ ਬਣਾ ਲਈਏ, ਕੱਢ ਦਈਏ ਪੱਦ ਦੁਬਾਰੇ ਨਾ ਆਵੇ। ਹਾਂ, ਭੈਣ ਦਾ ਲੰਨਾ ਦਸ ਮਰਲੇ ਥਾਂ ਪਿਆ ਵਿਹਲਾ, ਗੇੜਾ ਬੰਨ ਲਈਏ।
ਅਗਲੀ ਨਹੀਂ ਭੈਣ ਚੋਦੇ ਨੂੰ। ਚੱਲ ਚੰਦ ਪੈ ਜਾ, ਮੁਸ਼ਕਲ ਆ ਹੁਣ ਤਾਂ। ਆਹ, ਤੜਕੇ ਇਕੱਠ ਵੀ ਹੋਊ।